ਮੈਨੂੰ ਮੁਸੀਬਤਾਂ ਪਈਆਂ ਰਹਿੰਦੀਆਂ ਨੇ।
ਆ ਲੈ ਫੜ।
ਹੈਲੋ ਹੈਲ ਹਾਂ, ਕਿੱਥੇ ਆ ਤੂੰ?
ਹੈਲੋ।
ਮੈਂ ਬੋਲਦਾ ਗਾ ਕਿੱਕਰ।
ਹਾਂ, ਮਨਿੰਦਰ ਦੇ ਡੈਡੀ?
ਹਾਂ।
ਤੁਸੀਂ ਕਿੱਥੋਂ ਬੋਲਦੇ ਹੋ?
ਲੈ ਮੈਂ ਇੱਥੇ ਬੈਠਾ ਗਾ ਬੰਤੋ ਭੈਣ ਕੇ ਘਰੇ ਇੱਧਰ।
ਬੰਤੋ ਭੈਣ ਕੇ?
ਹਾਂ।
ਤੁਸੀਂ ਤੁਸੀਂ ਘਰੇ ਆ ਗਏ?
ਮੈਂ ਮੈਂ ਪਿੰਡ ਆ ਗਿਆ, ਮੈਂ ਘਰੇ ਆ ਗਿਆ, ਠੀਕ ਹੈ ਨਾ? ਤੇ ਤੂੰ ਮੇਰੀ ਗੱਲ ਸੁਣ, ਐਂ ਕਰ, ਅਹ ਇੱਥੋਂ ਕਾਲੇ ਨੂੰ ਕਾਲੇ ਨੂੰ ਕਹਿ ਦੇ ਜਾਂ ਕਿਸੇ ਨੂੰ ਕਹਿ ਦੇ ਵੀ ਤੈਨੂੰ ਛੱਡ ਜਾਣਗੇ ਆ ਕੇ, ਤੇ ਜਾਂ ਤੂੰ ਆ ਜਾ। ਅਹ ਬਾਕੀ ਤੈਨੂੰ ਸਾਰੀ ਗੱਲਬਾਤ ਜਿਹੜੀ ਹੈਗੀ ਤੈਨੂੰ ਇੱਥੇ ਮਿਲ ਕੇ ਦੱਸੂਗਾ।
ਅੱਛਾ, ਚਲ ਠੀਕ ਹੈ, ਮੈਂ ਹੁਣੇ ਕਾਲੇ ਨੂੰ ਕਹਿੰਦੀ ਹਾਂ।
ਹਾਂ,
ਠੀਕ ਹੈ।
ਠੀਕ ਹੈ।
ਠੀਕ ਤਾਂ ਹੈਗੇ ਹੋ ਤੁਸੀਂ?
ਮੈਂ ਜਮਾਂ ਠੀਕ ਠਾਕ ਆ, ਬਸ ਬੇਫਿਕਰ ਰਹਿ ਤੂੰ ਕਿਸੇ ਗੱਲ ਤੋਂ।
ਸ਼ੁਕਰ ਹੈ ਰੱਬ ਦਾ। ਹਾਏ ਰੱਬਾ, ਭਾਲ ਭਾਲ ਥੱਕ ਗਏ ਸੀ ਤੁਹਾਨੂੰ।
ਹਾਂ, ਬਸ ਹੁਣ ਤੂੰ ਆਉਣ ਦੀ ਕਰੀ, ਚੰਗਾ।
ਠੀਕ ਹੈ, ਠੀਕ ਹੈ, ਬਸ ਮੈਂ ਹੁਣੇ ਆਉਣੀ ਆ ਜੀ।
ਚੱਲ ਠੀਕ ਹੈ, ਚੰਗਾ। ਲੈ ਭਾਈ।
ਕੀ ਕਰੇ ਵਿਚਾਰੀ ਉਹ ਵੀ, ਰੋਂਦੀ ਦੀ ਜ਼ਿੰਦਗੀ ਨਿਕਲ ਗਈ ਹੈ ਉਹਦੀ ਵੀ।
ਹਾਂ, ਉਹੀ ਤਾਂ ਗੱਲ ਹੈ, ਰੱਬ ਨੇ ਸਾਡੇ ਕਿਸਮਤ ਦੇ ਵਿੱਚ ਹੀ ਸਾਰੇ ਦੁੱਖ ਲਿਖਤੇ, ਮੈਨੂੰ ਤਾਂ ਹੀ ਲੱਗਦਾ।
ਹਾਂ, ਹਾਏ ਤਾਂ ਤੂੰ ਸ਼ੁਕਰ ਮਨਾ, ਉਹੀ ਗੱਲ ਵੀ ਤੈਨੂੰ ਕੁਛ ਕਰਿਆ ਨਹੀਂ ਉਹਨਾਂ ਨੇ। ਜਦੋਂ ਚੱਕ ਕੇ ਲੈ ਗਏ ਸੀ ਪੈਸੇ ਦੇ ਲਾਲਚੀ ਸੀ, ਕੁਛ ਵੀ ਕਰ ਸਕਦੇ ਸੀ।
ਮੈਂ ਤਾਂ ਹਾਈ ਤਾਂ ਗੱਲ ਆ ਵੀ ਕ- ਜਦੋਂ ਜਦੋਂ ਉਹਨਾਂ ਦੇ ਹੱਥ ਵੱਸ ਸੀ, ਮੈਨੂੰ ਤਾਂ ਐ ਰੱਸਿਆਂ ਨਾਲ ਬੰਨਿਆ ਹੁੰਦਾ ਸੀ ਉੱਥੇ।
ਓਹੋ,
ਉਹ ਨਾ ਰੋਟੀ ਦਿੰਦੇ ਸੀ ਨਾ ਪਾਣੀ ਦਿੰਦੇ ਸੀ, ਜਮਾਂ ਐਂ ਰੱਸਿਆਂ ਨਾਲ ਬੰਨਿਆ ਬੰਨ ਕੇ ਰੱਖਦੇ ਮੈਨੂੰ।
ਨਾ ਮਾੜਾ ਮੋਟਾ ਤੈਨੂੰ ਆਈ ਨਹੀਂ ਪਤਾ ਲੱਗਿਆ ਵੀ ਕੌਣ ਸੀ?
ਉਹ ਬਸ ਪਤਾ ਹੀ ਨਹੀਂ ਕੌਣ ਸੀ ਕੌਣ ਨਹੀਂ।
ਕੀ ਵੈਰ ਹੈ ਤੇਰਾ ਕਿਸੇ ਨਾਲ ਜਿਹੜਾ ਐ ਰੱਬ ਚੜ ਚੜ ਆਉਂਦਾ ਤੇਰੇ ਤੇ?
ਵੈਰ ਦਾ ਤਾਂ ਭਾਈ ਹੁਣ ਤੈਨੂੰ ਪਤਾ ਹੀ ਆ ਹੈਂ, ਜਿਹੜਾ ਇਹ ਘਰ-ਬਾਰ ਜ਼ਮੀਨ ਜਾਇਦਾਦਾਂ ਨੇ ਨਾ, ਇਹ ਵੈਰ ਪਵਾ ਦਿੰਦੀਆਂ ਨੇ।
ਸਹੀ ਗੱਲ ਹੈ,
ਹੂੰ ਤੇ ਬਸ ਉਹੀ ਚੀਜ਼ ਹੀ ਮੇਰੇ ਨਾਲ ਪਈ ਹੋਈ ਆ, ਇਸੇ ਤਰ੍ਹਾਂ ਦਾ ਵੈਰ ਹੀ।
ਇਹ ਤਾਂ ਹੈ।
ਲੋਕ ਜਿਉਣ ਨਹੀਂ ਦਿੰਦੇ, ਜਿਹੜਾ ਬੰਦਾ ਕੋਈ ਆਮ ਚੁੱਪ ਕਰਕੇ ਬੈਠ ਕੇ ਜਿਉਵੇ ਨਾ, ਉਹਨੂੰ ਜਿਉਣ ਨਹੀਂ ਦਿੰਦੇ।
ਸਹੀ ਗੱਲ ਹੈ ਭਾਈ, ਅੱਗੇ ਸਿੱਧੇ ਪੁੱਧਰੇ ਦਾ ਤਾਂ ਹੁਣ ਟਾਈਮ ਹੀ ਨਹੀਂ ਰਿਹਾ ਹੈ।
ਟਾਈਮ ਹੀ ਨਹੀਂ ਰਿਹਾ, ਉਹੀ ਤਾਂ ਗੱਲ ਹੈ।
ਜਿਹਦੀ ਅੱਗੇ ਜੀਭ ਚੱਲਦੀ ਆ, ਉਹਦੇ ਸੱਤ ਹਾਲ ਚੱਲਦੇ ਆ ਹੈ।
ਸੱਤ ਹਾਲ ਚੱਲਦੇ ਆ ਉਹਦੇ।
ਉਹੀ ਗੱਲ ਹੈ, ਸਹੀ ਗੱਲ ਹੈ। ਅੱਗੇ ਤਾਂ ਕਹਾਵਤਾਂ ਬੜੀਆਂ ਸੀ, ਪਰ ਹੁਣ ਇਹ ਗੱਲਾਂ ਦੇਖਣ ਨੂੰ ਮਿਲਦੀਆਂ, ਉਹ ਵੀ ਨੇੜੇ ਨੇੜੇ, ਤਾਂ ਫੇਰ ਚਾਨਣ ਹੁੰਦਾ ਵੀ ਹਾਂ ਇਹ ਗੱਲਾਂ ਸੱਚੀਆਂ ਹੀ ਬਣਾਈਆਂ ਸਿਆਣਿਆਂ ਨੇ।
ਹੂੰ ਅਸੀਂ ਤਾਂ ਇੱਥੋਂ ਨਿਕਲ ਕੇ ਜਾਂਦਾ ਸੀ ਮੈਂ ਕਚਹਿਰੀਆਂ 'ਚ, ਕੋਈ ਕੰਮ ਸੀਗਾ, ਬਸ ਉਹ ਸਾਰਾ ਕੰਮ ਕਾਰਜਾ ਕਰਨਾ ਸੀਗਾ ਤੇ ਉਹ ਉਹ ਕਰਨ ਵਗ ਗਿਆ।
ਅੱਛਾ।
ਤੇ ਰਾਹ ਜਾਂਦੇ ਨੂੰ ਬਸ ਹਜੇ ਮੈਂ ਗਲੀ 'ਚ ਹੀ ਆਇਆ ਸੀ।
ਹੂੰ।
ਜਦੋਂ ਗਲੀ ਦੇ ਵਿੱਚ ਆਇਆ ਤਾਂ ਮੁੰਡਿਆਂ ਨੇ ਮੈਥੋਂ ਰਾਹ ਪੁੱਛਿਆ, ਕਹਿੰਦੇ ਬਾਈ ਇਹ ਕਿ ਇੱਥੇ ਕਿਸੇ ਕੋਲੇ ਕੋਈ ਗਾਂ ਨਹੀਂ ਵਿਕਾਊ ਖੜੀ?
ਅੱਛਾ।
ਮੈਂ ਕਿਹਾ ਵੀ ਸਾਡੇ ਤਾਂ ਹੈ ਨਹੀਂ, ਨਾ ਹੀ ਮੈਂ ਵੇਚਾਂ ਭਾਈ। ਮੈਂ ਕਿਹਾ ਵੀ ਇਹਨਾਂ ਨੂੰ ਪੁੱਛ ਲਓ।
ਹਾਂ।
ਤੇ ਬਸ ਐਂ ਕਰਕੇ ਤੇ ਬਸ ਪਤਾ ਨਹੀਂ ਉਹਨਾਂ ਨੇ ਉਦੋਂ ਮੁੜ ਕੇ ਮੇਰੇ ਮੇਰੇ ਮੂੰਹ ਦੇ ਉੱਤੇ ਹੱਥ ਰੱਖ ਲਿਆ ਕਿ ਰੁਮਾਲ ਰੱਖ ਲਿਆ।
ਹਾਂ,
ਬਸ ਫੇਰ ਨਹੀਂ ਮੈਨੂੰ ਪਤਾ ਲੱਗਿਆ ਮੈਂ ਕਿੱਥੇ ਗਿਆ ਕਿੱਥੇ ਨਹੀਂ, ਕਿਵੇਂ ਆ, ਕੁਛ ਕੁਛ ਨਹੀਂ ਮੈਨੂੰ ਪਤਾ ਲੱਗਿਆ। ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਮੈਨੂੰ ਐਂ ਕਿੱਕਰ ਦੇ ਨਾਲ ਤੇ ਐਂ ਕੁਰਸੀ ਤੇ ਐਂ ਦੋਨੇ ਹੱਥਾਂ ਨੂੰ ਤੇ ਗਲ ਨੂੰ ਬੰਨ ਰੱਖਿਆ ਸੀ।
ਦੇਖ ਲਾ, ਜਮਾ ਨੀ ਲੋਕ ਡਰਦੇ ਰੱਬ ਤੋਂ ਹਨਾ।
ਹਾਂ, ਤਿੰਨ ਚਾਰ ਜਣੇ।
ਕਿੱਡੇ ਪਾਪੀ ਆ।
ਤੇ ਮੈਂ ਉਹਨੂੰ ਬਥੇਰਾ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੀ ਚਾਹੁੰਦੇ ਹੋ, ਕੀ ਗੱਲਬਾਤ ਹੈ, ਕਿਉਂ ਤੁਸੀਂ ਕਿਹਦੇ ਕਹਿਣ ਤੇ ਤੁਸੀਂ ਕਰੀ ਜਾਂਦੇ ਹੋ ਇਹ ਹੈ? ਆ ਕਿ ਨਹੀਂ ਅਸੀਂ ਕੁਛ ਨਹੀਂ ਉਹ ਕਰਦੇ। ਹੁਣ ਮੈਨੂੰ ਕੱਲ ਕਹਿੰਦਾ ਕਹਿੰਦਾ ਲਿਆ, ਕਹਿੰਦਾ ਦਸ ਲੱਖ ਰੁਪਏ ਲਿਆ, ਤੈਨੂੰ ਛੱਡ ਦਿੰਦਾ।
ਅੱਛਾ।
ਹਾਂ, ਤੇ ਇੱਕ ਪਹਿਲਾਂ ਦਸ ਲੱਖ ਰੁਪਏ ਮੇਰੇ ਫੋਨ 'ਚ ਪਵਾ ਦੇ। ਮੈਂ ਕਿਹਾ ਪਹਿਲੀ ਗੱਲ ਤਾਂ ਤੂੰ ਐ ਹਿਸਾਬ ਲਾ ਵੀ ਦਸ ਲੱਖ ਰੁਪਏ ਘਰੇ ਕਿੱਥੇ ਧਰਿਆ ਪਿਆ।
ਹਾਂ, ਘਰੇ ਮੇਰੇ ਢੇਰੀ ਲੱਗੀ ਆ।
ਮੈਂ ਕਿਹਾ ਤੁਸੀਂ ਮੈਨੂੰ ਛੱਡ ਦਿਓ ਤੇ ਮੈਂ ਅਰੇਂਜਮੈਂਟ ਕਰਕੇ ਤੈਨੂੰ ਦਸ ਲੱਖ ਰੁਪਏ ਦੇ ਦੂੰਗਾ।
ਹਾਂ, ਜਮਾ ਨਾ ਦੇਈ।
ਹਾਂ ਨਾ, ਮੈਂ ਆਪਾਂ ਕਾਹਦਾ ਦੇਣਾ ਸੀ ਕੇਰਾਂ, ਮੈਂ ਤਾਂ ਭੱਜਣਾ ਸੀ, ਮੈਂ ਤਾਂ ਸਿੱਧਾ ਜਾਣਾ ਥਾਣੇ ਹੁਣ।
ਹਾਂ, ਸਹੀ ਗੱਲ ਹੈ, ਲੋੜ ਹੀ ਨਹੀਂ।
ਮੈਂ ਤਾਂ ਥਾਣੇ ਜਾ ਕੇ ਸਾਰੀ ਗੱਲਬਾਤ ਉਹ ਕਰਕੇ ਦੱਸ ਕੇ ਆਉਣਾ।
ਆਪਦਾ ਘਰੇ ਨਾ ਰਹਿ ਤੂੰ, ਮਾੜਾ ਮੋਟਾ ਪਾਸੇ ਰਹਿ ਹਜੇ ਵੀ, ਜਿੰਨਾ ਚਿਰ ਪਤਾ ਨਹੀਂ ਲੱਗਦਾ।
ਹੂੰ
ਜੇ ਤੈਨੂੰ ਟਿਕਾਣੇ ਦਾ ਪਤਾ ਵੀ ਇੱਥੇ ਸੀਗਾ ਮੈਂ ਉਸ ਥਾਂ ਤੇ, ਫਿਰ ਤੂੰ ਛਾਪਾ ਮਰਵਾ ਪੁਲਿਸ ਤੋਂ।
ਹੁਣ ਤਾਂ ਮੈਨੂੰ ਸਾਰਾ ਪਤਾ ਲੱਗ ਗਿਆ ਟਿਕਾਣੇ ਦਾ, ਸਾਰਾ ਕੁਝ ਪਤਾ ਲੱਗ ਗਿਆ ਮੈਨੂੰ। ਪਸ਼ੂ ਉਹ ਲਿਆ ਲਿਆ ਕੇ ਬੰਨ੍ਹਦੇ ਆ ਲੋਕਾਂ ਦੇ ਉੱਥੇ।
ਅੱਛਾ, ਚੋਰੀਆਂ ਕਰਦੇ ਆ ਫਿਰ ਉਹ।
ਖੋ ਲੈ, ਬਹੁਤ ਵੱਡੀ ਸਮਗਲਿੰਗ ਹੁੰਦੀ ਹੈ ਉੱਥੇ, ਖੁੱਲਾ ਜਿਹਾ ਨੌਰਾ ਹੈਗਾ, ਠੀਕ ਹੈ ਨਾ?
ਦੇਖ ਲੈ।
ਤੇ ਜੇ ਕਿਸੇ ਦੇ ਪਸ਼ੂ ਬਾਹਰ ਬੰਨੇ ਪਏ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨਾਂ ਨੇ ਕੋਈ ਛੱਡਿਆ ਹੋਊ ਬਸ, ਠੀਕ ਹੈ ਨਾ?
ਹਾਂ,
ਦਿਨ ਦਿਹਾੜੇ ਜਿਹੜੇ ਕਹਿੰਦੇ ਨੇ ਚੋਰੀਆਂ ਹੋ ਜਾਂਦੀਆਂ, ਸਾਡੀ ਗਾਂ ਚੋਰੀ ਹੋ ਗਈ, ਸਾਡੀ ਮੈਂਸ ਚੋਰੀ ਹੋ ਗਈ, ਲਿਆ ਕੇ ਉੱਥੇ ਬੰਨ ਦਿੰਦੇ ਨੇ। ਸ਼ਾਮ ਨੂੰ ਗ- ਅਹ ਗੱਡੀਆਂ ਆਉਂਦੀਆਂ ਨੇ, ਕਿਸੇ ਨੂੰ ਕਿੰਨੇ ਦਾ ਵੇਚਤਾ, ਕਿਸੇ ਨੂੰ ਕਿੰਨੇ ਦਾ ਵੇਚਤਾ, ਚੱਲ ਮੇਰੇ ਭਾਈ ਗਾਹਾਂ ਦੀ ਗਾਹਾਂ ਟਪਾਈ ਜਾਂਦੇ,
ਜੋ ਮੈਂ ਕਿ ਵੱਟਿਆ ਸੋ ਖੱਟਿਆ।
ਵੱਟਿਆ ਸੋ ਖੱਟਿਆ, ਉਹ ਵਾਲੀ ਗੱਲ ਕਰੀ ਜਾਂਦੇ ਆ।
ਹਾਂ।
ਤਾਂ ਉਹ ਤਾਂ ਬਈ ਮੈਂ ਤਾਂ ਜਿਹੜੀ ਦੁਨੀਆ 'ਚ ਹੁਣ ਜਾ ਕੇ ਫਸ ਗਿਆ ਸੀ, ਇਹ ਤਾਂ ਬਸ ਉਹਨੇ ਨਾ ਸਮਝ ਲਓ ਵੀ ਉਹਨੇ ਮੈਨੂੰ ਹੱਥ ਦੇ ਕੇ ਰੱਖ ਲਿਆ ਤੇ ਜਾਂ ਕਹਿ ਲਓ ਮੇਰੇ ਕੋਈ ਚੰਗੇ ਕਰਮ ਸੀਗੇ।
ਹੂੰ, ਸਹੀ ਗੱਲ ਹੈ ਭਾਈ।
ਹਾਂ,
ਕੀ ਪਤਾ ਸੀ ਹੁਣ ਆਪਾਂ ਕਿਹੜਾ ਉਹੀ ਗੱਲ ਇਹੋ ਜਿਹੇ ਬੰਦਿਆਂ ਨੇ ਕਿਹੜਾ ਵਾਹ ਪਿਆ ਕੋਈ ਆਪਣਾ, ਹਨਾ।
ਉਹ ਆਪਾਂ ਜ਼ਿੰਦਗੀ 'ਚ ਕਦੇ ਇਹੋ ਜਿਹੇ ਬੰਦੇ ਨਾਲ ਪੈਂਦਾ ਹੀ ਨਹੀਂ ਵਾਹ ਆਪਣਾ।
ਹਾਂ, ਸਹੀ ਗੱਲ ਹੈ, ਪਰਮਾਤਮਾ ਨਾ ਹੀ ਭਾਈ ਦੂਰ ਹੀ ਰੱਖੇ ਇਹੋ ਜਿਹੇ ਲੋਕਾਂ ਤੋਂ, ਕਿ ਨਹੀਂ?
ਹਾਂ, ਉਹੀ ਤਾਂ ਗੱਲ ਆ। ਹੋਰ ਭਾਈ ਠੀਕ ਠਾਕ?
ਕੀ ਕਹਿੰਦੀ ਹੁਣ ਮਨਿੰਦਰ ਦੀ ਮਾਂ, ਕੀ ਕਹਿੰਦੀ ਤੈਨੂੰ?
ਕਹਿੰਦੀ ਆਉਣੀ ਆ, ਕਾਲਾ ਆ ਜੇ ਕਿਤੇ ਗਿਆ ਹੋਇਆ, ਕਹਿੰਦੀ ਪਤਾ ਨੀ ਕੀ ਉਹਦੇ ਟਰੈਕਟਰ ਦੀ ਕਿ ਬੈਲਟ ਬੁਲਟ ਟੁੱਟ ਗਈ ਤੇ ਕਹਿੰਦਾ ਜੀ ਉਹ ਉਹ ਪਵਾਉਣ ਗਿਆ ਹੋਇਆ ਹੈਗਾ, ਤੇ ਮੁੜ ਕੇ ਜਦੋਂ ਆ ਜਾਂਦਾ ਫਿਰ ਮੈਂ ਉਹਨੂੰ ਨਾਲ ਲੈ ਕੇ ਆਏ।
ਹਾਂ।
ਉਹ ਮੈਨੂੰ ਐ ਕਾਲਾ ਆ ਜਾਵੇ, ਨਾਲੇ ਉਹਨੂੰ ਗੱਲਬਾਤ ਦੱਸ ਕੇ ਤੇ ਥਾਣੇ ਉਹਦੇ ਨਾਲ ਜਾਵਾਂ, ਕੱਲਾ ਨਾ ਜਾਵਾਂ।
ਆਹੋ, ਚੱਲ ਐਂ ਕਰ ਤੂੰ, ਉਹ ਤਾਂ ਆਜੂ, ਮੈਂ ਬਣਾਉਣੀ ਆ ਤੇਰੇ ਵਾਸਤੇ ਘੁੱਟ ਚਾਹ, ਤੇ ਫਿਰ ਇਹਨੇ ਆਜੂਗੀ, ਠੀਕ ਹੈ ਨਾ?
ਚਾਹ ਨੂੰ ਤਾਂ ਭਾਈ ਕੀ ਆ ਹੁਣ, ਉਧਰ ਹੀ ਪੀ ਲਊਂਗਾ ਜਾ ਕੇ।
ਕੋਈ ਨਾ ਭਾਈ, ਐਵੇਂ ਤੂੰ ਮੇਰੀ ਗੱਲ ਸੁਣ, ਉੱਥੇ ਕਿਹੜਾ ਤੇਰੀ ਮਾਂ ਬੈਠੀ ਸੀ ਵੀ ਤੈਨੂੰ ਰੋਟੀ ਪਾਣੀ ਖਵਾ ਕੇ ਤੋਰਿਆ ਹੋਊ?
ਆ ਕਿਹੜੇ ਰੋਟੀ ਪਾਣੀ ਉਹਨਾਂ ਨੇ ਖਵਾਉਣੇ ਆ।
ਹੈ, ਦੁਸ਼ਮਣਾਂ ਦੇ ਹੱਥਾਂ ਚੋਂ ਤੂੰ ਨਿਕਲ ਕੇ ਆਇਆਗਾ। ਚਾਹ ਕਰਦੀ ਆ ਮੈਂ ਘੁੱਟ, ਕੋਈ ਨੀ, ਫਿਕਰ ਨਾ ਕਰ, ਬਸ ਹੁਣ ਤਾਂ ਜਾਨ ਬਚ ਗਈ।
ਹਾਂ, ਉਹੀ ਤਾਂ ਗੱਲ ਆ। ਉਹ ਫਿਕਰ ਤਾਂ ਭਾਈ ਕਾਹਦਾ ਹੁਣ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਉਫ਼।
ਲੈ ਚਾਚੀ, ਬੜੇ ਖੁਸ਼ ਹੋ ਗਏ। ਮੈਨੂੰ ਲੱਗਦਾ ਚਾਚੀ ਦੀ ਨਾ ਲਾਟਰੀ ਲੱਗ ਗਈ ਹੈਗੀ। ਉਹ ਤਾਂ ਵੈਸੇ ਤੁਸੀਂ ਦੁੱਖ ਕੋਈ ਹੁੰਨੇ ਹੋ, ਅੱਜ ਮੈਂ ਖੁਸ਼ ਦੇਖਿਆ ਸੀ ਨਾ ਤਾਂ ਕਰਕੇ ਹੱਸਦੇ ਸੋਹਣੇ ਲੱਗਦੇ ਹੋ।
ਕੀ ਹੋ ਗਿਆ ਚਾਚੀ? ਮੈਨੂੰ ਵੀ ਦੱਸ ਦੇ, ਮੈਂ ਵੀ ਖੁਸ਼ ਹੋ ਜਾ।
ਜਿੰਨਾ ਚਿਰ ਇਹ ਸਰਾਣੇ ਭਾਸ਼ਣ ਦੇਈ ਜਾਊ ਨਾ, ਮੈਂ ਕੁਛ ਨਹੀਂ ਦੱਸਣਾ।
ਲੈ ਚਾਚੀ, ਮੈਂ ਤਾਂ ਤੇਰੀ ਤਾਰੀਫ ਕੀਤੀ ਹੈ ਵੀ ਚਾਚੀ ਹੱਸਦੀ ਸੋਹਣੀ ਲੱਗਦੀ ਆ।
ਮੇਰੀ ਗੱਲ ਸੁਣ ਕੰਮੋ, ਕੱਪੜੇ ਧੋਣ ਵਾਲੇ ਜਾਂ ਕੱਪੜੇ ਧੋ ਲੈ ਜਾ ਕੇ।
ਬਸ ਤੂੰ ਲੜਦ ਹੀ ਰਿਹਾ ਕਰ ਫਿਰ।
ਇੱਕ ਤਾਂ ਬੋਲਦੀ ਬਾਹਲਾ ਚਵਰ ਚਵਰ, ਚੱਲ ਭੌਂਕੀ ਜਾਣ ਦੇ।
ਇਹਦੀ ਆਦਤ ਹੀ ਆ ਬੋਲਣ ਦੀ। ਕੀ ਹੋ ਗਿਆ?
ਤੇਰਾ ਚਾਚਾ ਆ ਗਿਆ।
ਸੱਚੀ ਘਰੇ?
ਹਾਂ ਆਹੋ, ਬੰਤੋ ਭੈਣ ਕੋਲ ਬੈਠਾ ਹੈਗਾ।
ਅੱਛਾ, ਫੋਨ ਬੰਦ ਪੈਂਦਾ ਸੀਗਾ।
ਹਾਂ ਹਾਂ, ਉਹਦੇ ਫੋਨ ਤੋਂ ਫੋਨ ਕੀਤਾਗਾ।
ਹਾਏ ਸ਼ੁਕਰ ਹੈ ਵਾਹਿਗੁਰੂ ਜੀ ਦਾ, ਚਾਚਾ ਮਿਲ ਗਿਆ।
ਮੇਰੀ ਮੇਰੀ ਗੱਲ ਸੁਣ, ਤੇਰੇ ਚਾਚੇ ਨੇ ਕਿਹਾ ਛੇਤੀ ਤੋਂ ਛੇਤੀ ਨਾ ਤੂੰ ਕਾਲੇ ਨੂੰ ਲੈ ਕੇ ਉਰੇ ਆ ਜਾ।
ਬਹੁਤ ਭਕਾਈ ਕਰਦਾ ਫਿਰਦਾ ਸੀ ਕਾਲਾ ਤਾਂ। ਹੂੰ।
ਹਾਂ, ਮੈਂ ਕੋਈ ਗੱਲ ਨਹੀਂ, ਕਾਲੇ ਨੂੰ ਫੋਨ ਕਰ ਦਨੀ ਆ ਤੇ ਤੁਸੀਂ ਵਗ ਜਾਓ ਦੋਨੇ ਜਣੇ।
ਹਾਂ, ਕਾਲੇ ਨੂੰ ਕਰ ਕਰ ਦੇ, ਐ ਤੂੰ ਹੀ ਲਾ ਲੈ ਮੇਰੇ ਵਾਲੇ ਤੋਂ ਫੋਨ।
ਠੀਕ ਹੈ।
ਮਸਾਂ ਰੱਬ ਨੇ ਸੁੱਖ ਨਾਲ, ਪਤਾ ਨੀ ਕਿਵੇਂ ਸਾਰੀ ਗੱਲਬਾਤ ਪੁੱਛੂੰਗੀ ਜਾ ਕੇ।
ਹੈਲੋ, ਕਿੱਥੇ ਹੋ? ਜਿੱਥੇ ਵੀ ਹੋ ਤੁਸੀਂ ਛੇਤੀ ਤੋਂ ਛੇਤੀ ਘਰੇ ਆ ਜਾਓ। ਕੋਈ ਨਾ, ਘਰੇ ਤਾਂ ਆਓ, ਗੱਲ ਘਰੇ ਆ ਕੇ ਦੱਸਦੀ ਆ ਮੈਂ। ਠੀਕ ਹੈ ਜੀ।
ਕੀ ਕਹਿੰਦਾ?
ਆਉਂਦਾ।
ਚੱਲ ਸ਼ੁਕਰ ਹੈ। ਹਾਏ ਵੇ ਰੱਬਾ, ਪਤਾ ਨੀ ਕਿੱਥੇ ਸੀ ਕਿੱਥੇ ਨਾ। ਚੱਲ ਉਹ ਤਾਂ ਮੈਂ ਉਹ- ਉਹਨਾਂ ਨਾਲ ਬਾਅਦ ਚ ਕਰੂੰਗੀ ਗੱਲ।
ਉਹ ਤਾਂ ਜਾ ਕੇ ਪਤਾ ਲੱਗੂਗਾ ਚਾਚੀ।
ਹਾਂ, ਹੁਣ ਕਿੰਨੇ ਕੁ ਟਾਈਮ ਤੱਕ ਆਉਂਦਾ ਕਾਲਾ?
ਉਹ ਬਸ ਆਉਂਦਾ ਹੀ ਆ, ਹੁਣ ਮੈਂ ਕਹਿਤਾ।
ਆਉਂਦਾ? ਹੁਣ ਤਾਂ ਐਂ ਲੱਗ ਰਿਹਾ ਵੀ ਛੇਤੀ ਆ ਜੇ, ਮੈਂ ਛੇਤੀ ਆਪਦੇ ਘਰ ਨੂੰ ਜਾਵਾਂ।
ਹੋਰ ਚਾਚਾ?
ਹੈ, ਤੇ ਦੀਦੀ ਮੇਰੀ ਗੱਲ ਸੁਣੀ, ਹਾਂ, ਕੱਪੜਿਆਂ ਵਾਲਾ ਆਇਆਗਾ ਉੱਥੇ, ਨਾਲੇ ਤਾਂ ਨਾ ਕਹਿੰਦਾ ਮੈਂ ਗਲਾਫ ਸਸਤੇ ਕਰਤੇ, ਕੱਪੜੇ ਸਸਤੇ ਕਰਤੇ, ਲੈ ਲਓ ਤੁਸੀਂ। ਢਾਈ ਸੌ ਰੁਪਏ ਦਾ ਸੂਟ ਹੀ ਹੈ ਕਾਟਨ ਦਾ, ਆਹ ਫੁੱਲਾਂ ਵਾਲੇ ਜਿਹੇ ਜਿਹੇ ਤੁਸੀਂ ਪਾਉਂਦੇ ਹੋ, ਇਹੋ ਜਿਹੇ ਤਾਂ ਬਾਹਲੇ ਆ ਉਹਦੇ ਕੋਲ, ਬਾਹਲੇ ਸੋਹਣੇ।
ਤੂੰ ਲੈ ਲੈ ਫਿਰ ਫਿਰ।
ਜਦੋਂ ਮੈਂ ਕੁਝ ਖਾਣ ਨੂੰ ਮੰਗਿਆ ਕਰਾਂ ਤਾਂ ਕਿਹਾ ਕਰੇ ਕਿ ਲੈ ਤੇਰੇ ਪਿਓ ਦਾ ਰਾਜ ਹੈ ਇੱਥੇ ਵੀ ਤੈਨੂੰ ਖਾਣ ਨੂੰ ਲਿਆ ਕੇ ਦੇਈਏ।
ਆ ਜਾ ਹੈਂ, ਲੈ ਆ ਬੈਠਾ ਚਾਚਾ ਤਾਂ ਮਸਾਂ ਦਿਨ ਆਇਆ।
ਉਹਨਾਂ ਦਾ ਕਿਹੜਾ ਕੋਈ ਢਿੱਡ ਮੱਚਦਾ ਸੀ।
ਓਏ ਹੋਏ।
ਚਾਚਾ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਆ?
ਠੀਕ ਹੈ, ਠੀਕ ਹੈ।
ਹੈ?
ਹੋ ਠੀਕ ਹੋ ਜੀ ਤੁਸੀਂ?
ਹਾਂ, ਠੀਕ ਹੈ, ਵਧੀਆ।
ਕਿਵੇਂ ਅਮਰਿੰਦਰ ਦੀ ਮਾਂ?
ਆ ਇੱਧਰ ਆ ਜਾ, ਕਾਲੇ ਇੱਧਰ ਕਰਨ ਗਿਆ, ਅੰਦਰ ਦੀ ਆ ਜਾ।
ਕੋਈ ਨਹੀਂ ਚਾਚਾ,
ਇੱਧਰ ਬਹਿ ਜਾ ਪੁੱਤ, ਕਾਲੇ ਆ ਜਾ।
ਹਾਂ,
ਬਸ ਬੈਠਾ, ਬਹਿ ਜਾ ਚਾਚੀ।
ਇੱਧਰ ਆ ਜਾਂਦੀ, ਇੱਧਰ ਮੰਜਾ ਟੁੱਟ ਜੂਗਾ।
ਕੋਈ ਨਾ,
ਹਾਂ ਚਾਚਾ, ਕੋਈ ਲੱਗਿਆ ਪਤਾ
ਇੱਧਰਲੇ ਪਾਸੇ ਆ ਕੇ ਬਹਿ ਜਾ। ਹਾਂ, ਹੋ ਹੋ
ਇਹ ਕਿਹਨੇ ਕਰਾਇਆ ਸੀ ਕੰਮ, ਇਹ ਕੌਣ ਸੀ?
ਪਤਾ ਬਸ ਤੈਨੂੰ ਪਤਾ ਹੀ ਹੈ ਸਭ ਕੁਝ, ਠੀਕ ਹੈ ਨਾ?
ਦੇਖ ਲਾ ਚਾਚਾ, ਹੈਂ, ਕਿੰਨੀ ਪੈਰਵਾਹੀ ਕਰੀ ਅਸੀਂ ਤਾਂ, ਆ ਤਾਂ ਯਾਦ ਚੇਤੇ ਨਹੀਂ ਸੀ, ਸਾਰਾ ਕੁਝ ਵਿੱਚ ਹੀ ਰਹਿ ਗਿਆ, ਆਪਾਂ ਚੱਲੇ ਕਿਹੜੇ ਕੰਮ ਸੀ, ਹੋ ਗਿਆ ਕੀ ਦੇਖ ਲਾ।
ਹੂੰ ਹੂੰ ਮੈਂ ਤੈਨੂੰ ਗੱਲ ਦੱਸਾਂ, ਉਹ ਕੰਮ ਤਾਂ ਵਿੱਚ ਹੀ ਵਿਗੜ ਗਿਆ ਜਿਹੜਾ ਕੰਮ ਕਰਨਾ ਸੀ। ਆ ਤਾਂ ਉੱਤੋਂ ਦੀ ਹੋਰ ਹੀ ਪਾ ਲਿਆ।
ਹੋਇਆ।
ਮੈਨੂੰ ਤਾਂ ਉਹ ਜੋਧਪੁਰ ਪਾਣੀ ਤੋਂ ਗਾਹਾਂ ਲੈ ਗਏ ਸੀਗੇ। ਹਾਂ, ਉੱਥੋਂ ਮੈਨੂੰ ਬੰਨ ਕੇ ਰੱਖਿਆ। ਮੇਰੇ ਤਾਂ ਆਹ ਰੱਸੇ ਸੀ ਇੱਥੇ ਬੰਨੇ ਹੋਏ ਆ, ਦੇਖ ਮੇਰਾ ਹੱਥ ਲਾਲ ਹੋਏ ਪਏ ਆ ਸਾਰੇ।
ਹਾਏ ਮੈਂ ਮਰ ਜਾ।
ਇਹ ਤਾਂ ਜਾਨ ਬਚ ਗਈ।
ਤੇ ਹੋਰ ਹਾਂ,
ਉਹੀ ਤਾਂ ਗੱਲ ਆ।
ਹਾਂ, ਜਾਨ ਬਚ ਗਈ
ਐ
ਕੋਈ ਨਹੀਂ ਚਾਚਾ, ਅ,
ਇਹ ਤਾਂ।
ਰੱਸਿਆਂ ਨਾਲ ਇੱਥੇ ਹੱਥਾਂ ਨੂੰ ਐ ਰੱਸੇ ਬੰਨੇ ਹੋਏ, ਇੱਥੋਂ ਗਲ ਚੋਂ, ਇੱਥੋਂ ਪੈਰਾਂ ਨੂੰ, ਐ ਢਿੱਡ ਨੂੰ, ਐ ਮੰਜੇ ਤੇ ਵੀ ਐ ਬੰਨ ਦਿੰਦੇ ਸੀ ਰਾਤ ਨੂੰ, ਤੇ ਅਹ, ਦਿਨੇ ਸਾਰਾ ਦਿਨ ਕੁਰਸੀ ਤੇ ਬਹਾ ਕੇ ਰੱਖਦੇ।
ਉਹ ਜੇ ਨਾ ਇਹ ਜੀ ਕੀ ਦੁਸ਼ਮਣੀ ਆ ਉਹਨਾਂ ਨਾਲ ਆਪਣੀ?
ਪਤਾ ਨਹੀਂ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਮੈਨੂੰ ਮੇਰੀ ਗੱਲ ਸੁਣ, ਤੁਸੀਂ ਮੈਨੂੰ ਦੱਸੋ ਕੀ ਗੱਲਬਾਤ ਆ, ਕਿਵੇਂ ਆ, ਤੁਹਾਨੂੰ ਕਿਹਨੇ ਉਹ ਅਮ, ਗੱਲ ਕਹੀ ਹੈ ਜਾਂ ਕਿਹਨੇ ਤੈਨੂੰ ਕਿਹਾਗਾ? ਤੇ ਬਸ।
ਚਾਚਾ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਛੱਡ ਆਪਾਂ ਇਹ ਜੇ ਕੰਮਾਂ ਨੂੰ, ਠੀਕ ਆ, ਐਵੇਂ ਕੋਈ ਹੋਰ ਨੁਕਸਾਨ ਕਰਾ ਲਾਂਗੇ।
ਹਾਂ,
ਤੂੰ ਸਹੀ ਸਲਾਮਤ ਘਰੇ ਆ ਗਿਆ, ਸਾਡੇ ਲਈ ਤਾਂ ਇੰਨਾ ਹੀ ਬਹੁਤ ਆ।
ਮੈਂ ਤੇਰੇ ਚਾਚੇ ਨੂੰ ਚਾਚੇ ਨੂੰ ਤੇਰੇ ਨੂੰ ਪਹਿਲਾਂ ਰੋਕਿਆ ਸੀ, ਮਹਾ ਰਹਿਣ ਦੇ, ਠੀਕ ਆ, ਨਾਲੇ ਉਸੇ ਦਾ ਹੀ ਕਰਿਆ ਕਤਰਿਆ ਹੋਣਾ ਸਾਰਾ ਕੁਝ, ਜੇ ਨਾ ਹੋਵੇ ਤਾਂ ਨਾ ਮੇਰਾ ਨਾਂ ਬਟਾ ਦੀ।
ਲੈ ਹੋਰ ਕਿਹਦਾ ਕਰਿਆ, ਉਸੇ ਦਾ ਹੀ ਕਰਿਆ।
ਉਹ ਮੈਂ ਤਾਂ ਭਾਈ ਮੈਂ ਭੈਣ ਕੋਲ ਵੀ ਕੋਈ ਗੱਲ ਨਹੀਂ ਕੀਤੀ, ਬੰਤ ਕੋਲ ਵੀ। ਮੈਂ ਕਿਹਾ ਹੁਣ ਤੁਹਾਨੂੰ ਸਾਰੇ ਜਦੋਂ ਬੈਠੇ ਆ, ਹੁਣ ਤੁਹਾਨੂੰ ਪਤਾ ਹੀ ਆ ਸਾਰਾ ਕੁਛ, ਹੁਣ ਕੀ ਦੱਸਾਂ ਮੈਂ।
ਮੈਨੂੰ
ਉਹ ਚਾਚਾ, ਸਬੂਤ ਨਹੀਂ ਨਾ ਆਪਣੇ ਕੋਲੇ ਕੋਈ ਉਹਨਾਂ ਦੇ ਖਿਲਾਫ ਤਾਂ ਹੈ।
ਮੇਨ ਤਾਂ ਗੱਲ ਆਹੀ ਆ ਗਈ, ਜਿਹੜੇ ਸਬੂਤ ਸੀਗੇ, ਜਿਹੜੇ ਸਬੂਤ ਮੇਰੇ ਕੋਲ ਸੀਗੇ, ਜਿਹੜੀ ਸਾਰਾ ਕੁਝ ਸੀਗਾ, ਜਦੋਂ ਉੱਧਰ ਲਈ ਜਾਂਦਾ ਸੀ, ਇੱਥੋਂ ਤਾਂ ਮੈਂ ਵਗ ਗਿਆ ਤੇ ਉਹ ਰਾਹ ਜਾ ਕੇ ਮੋੜ ਦੇ ਉੱਤੇ ਮੈਨੂੰ ਅਹ, ਉਹਨਾਂ ਨੇ ਘੇਰ ਲਿਆ ਦੋ ਤਿੰਨ ਮੁੰਡਿਆਂ ਨੇ।
ਕਿਉਂ ਜਿਹੜੇ ਹਾਂ ਉਹ ਹਾਂ।
ਮੈਨੂੰ ਕਹਿੰਦੇ ਬਾਈ ਇੱਕ ਇੱਕ ਤੁਹਾਡੇ ਕੋਲ ਕੋਈ ਗਾਂ ਗੂੰ ਵਿਕਾਊ ਹੈਗੀ ਆ? ਮੈਂ ਕਿਹਾ ਨਾ, ਸਾਡੇ ਕੋਲ ਤਾਂ ਨਹੀਂ, ਅਸੀਂ ਤਾਂ ਵੇਚਦੇ ਨਹੀਂ ਭਾਈ। ਮੈਂ ਕਿਹਾ ਵੀ ਉਹ ਸਾਹਮਣੇ ਘਰ ਵਾਲੇ ਤੋਂ ਪੁੱਛ ਲਿਓ। ਉਦੋਂ ਮੁੜ ਕੇ ਤੇ ਮੇਰੇ ਤਾਂ ਮੂੰਹ ਦੇ ਉੱਤੇ ਐ ਪਤਾ ਨਹੀਂ ਹੱਥ ਜਾਂ ਰੁਮਾਲ ਜਿਹਾ ਧਰ ਲਿਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ। ਫਿਰ ਤਾਂ ਮੈਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਮੈਂ ਬੰਨਿਆ ਪਿਆ ਸੀ।
ਉਹ ਚਾਚਾ, ਗਲਤੀ ਤਾਂ
ਬੇਹੋਸ਼ ਕਰਤਾ ਭਾਈ।
ਤੇ ਉਦੋਂ ਹੱਥ ਦੇ ਵਿੱਚ ਮੇਰੇ ਲਿਫਾਫਾ ਸੀ, ਉਹ ਲਿਫਾਫਾ ਜਿਹੜਾ ਜੇ ਤੂੰ ਤੂੰ ਵੀ ਟਾਈਮ ਤੇ ਆ ਜਾਂਦਾ ਤਾਂ ਫਿਰ ਆਪਣੇ ਕੋਲ।
ਆਪਦੀ ਆ, ਮੈਂ ਤੈਨੂੰ ਕਿਹਾ ਤਾਂ ਸੀ। ਉਹ ਮੈਂ ਤੈਨੂੰ ਕਿਹਾ ਤਾਂ ਸੀ ਮੈਂ ਘਰੋਂ ਚੜਾ ਲੈਣਾ, ਤੂੰ ਕਿਹਾ ਪੁਲੀ ਤੇ ਆ ਜਾ, ਮੈਂ ਤੈਨੂੰ ਉੱਥੇ ਡੀਕੀ ਗਿਆ। ਮੁੜ ਕੇ ਜਦੋਂ ਨੂੰ ਮੈਂ ਘਰੇ ਆਇਆ ਤੇਰਾ ਮੁੜ ਕੇ ਅੱਜ ਤੇ ਆਉਣਾ।
ਉਹ ਯਾਰ ਮੈਂ ਆਏ ਤੂੰ ਆਇਆ ਉਹਦੇ ਇੱਥੋਂ ਪੁਲੀ ਦਾ ਕਿੰਨਾ ਕੁ ਸੰਨ ਹੈ?
ਬੇ ਭਾਈ, ਜਿਹੜੀ ਗੱਲ ਬਣਨੀ ਹੋਵੇ ਨਾ, ਉਹ ਫਿਰ ਐਵੇਂ ਹੀ ਹੁੰਦਾ ਹੈ ਕਿ ਅਗਲਾ ਸਿਆਣਾ ਕਮਲਾ ਹੋ ਕੇ ਤਾਂ ਨਹੀਂ ਗਮਾਉਂਦਾ ਹੁੰਦਾ।
ਹਾਂ
ਉਹ ਗੱਲ ਹੁਣ ਹੁਣ ਤੂੰ ਤਾਂ ਇੱਥੋਂ ਆਪਦੇ ਅਮ, ਹਿਸਾਬ ਨਾਲ ਤੁਰਿਆ ਘਰੋਂ ਵੀ ਚੱਲ ਮੂਹਰੇ ਮੁੰਡਾ ਆ ਜਾਊਗਾ, ਤੇ ਤੈਨੂੰ ਕੀ ਪਤਾ ਸੀ ਵੀ ਦੁਸ਼ਮਣ ਰਾਹ 'ਚ ਹੀ ਬੈਠੇ ਐ।
ਹਾਂ, ਪਤਾ ਹੀ ਨਹੀਂ ਆ ਆਪਣੇ ਘਰ ਦਾ ਹੀ ਮੋੜ ਮੁੜਦੇ ਆ, ਸਾਹਮਣੇ ਤਾਂ ਖੜੇ ਸੀ।
ਹਾਂ, ਬਸ ਫਿਰ।
ਇਹ ਤਾਂ ਉਦੋਂ ਬਾਅਦ ਮੇਰੇ ਕੋਲ ਘਰੇ ਆ ਕੇ ਗਿਆ ਕਿ ਚਾਚੀ ਮੇਰਾ ਚਾਚਾ। ਮੈਂ ਕਿਹਾ ਹੁਣ ਤਾਂ ਗਏ ਨੂੰ ਕਿੰਨਾ ਟਾਈਮ ਹੋ ਗਿਆ, ਤੈਨੂੰ ਟਾਈਮ ਦਿੱਤਾ ਸੀ।
ਉਹ ਚੱਲ ਤੁਸੀਂ ਸਾਰੀਆਂ ਗੱਲਾਂ ਛੱਡੋ, ਹਜੇ ਹੀ ਮਹਾਰਾਜ ਨੇ ਕੱਖ ਰੱਖ ਤੇ।
ਕੱਖ ਕੀ ਰੱਖਦੇ, ਸਬੂਤ ਕਿੱਥੋਂ ਇਕੱਠੇ ਕਰਾਂਗੇ?
ਕੋਈ ਨਹੀਂ, ਸਬੂਤ ਤਾਂ ਫੇਰ ਇਕੱਠੇ ਹੋ ਜਾਣਗੇ।
ਸਾਰੇ ਅਸਲੀ ਸਬੂਤ ਸੀ ਉਹ ਲਿਫਾਫੇ 'ਚ ਸੀ। ਉਹ ਲਿਫਾਫਾ ਹੀ ਨਹੀਂ ਬਥਿਆਉਂਦਾ ਪਿਆ ਕਿੱਥੇ ਆ, ਉਹ ਮੈਨੂੰ ਪੁੱਛੀ ਜਾਂਦੇ ਗਾਹਾਂ ਉਹ।
ਓਹੋ ਚਾਚਾ,
ਤੁਸੀਂ ਗੋਲੀ ਮਾਰੋ ਸਾਰੇ ਕੰਮਾਂ ਨੂੰ ਬਸ।
ਬਸ ਕੋਈ ਨਹੀਂ, ਕਰ ਲਾਂਗੇ ਪੈਰਵਾਈ।
ਜੇ ਗੋਲੀ ਵੱਜ ਗਈ ਨਾ, ਜਿਹੜਾ ਮੈਂ ਆਪਦੇ ਦੋਸਤ ਨੂੰ, ਆਪਦੇ ਭਰਾ ਵਰਗੇ ਦੋਸਤ ਨੂੰ ਜਿਹੜੀ ਜ਼ਬਾਨ ਦਿੱਤੀ ਹੈ, ਸਾਰੀ ਉਹ ਜ਼ਬਾਨ ਤੋਂ ਮੈਂ ਮੁੱਕਰ ਜੂਗਾ।
ਆ ਬਸ। ਤੁ- ਤੁਹਾਨੂੰ ਤਾਂ ਆਪਦੀ ਜ਼ਬਾਨ ਦੀ ਪਈ ਆ ਭਲਾ ਹੈ, ਤੁਹਾਡੀ ਜਾਨ ਥੋੜੀ ਗਵਾਉਣੀ ਅਸੀਂ। ਸਮਝਾ ਭੈਣੇ ਮਾੜਾ ਮੋਟਾ ਕੁਛ।
ਹੁਣ ਤੂੰ ਮੇਰੀ ਗੱਲ ਸੁਣ, ਅਹ ਵੀ ਤੂੰ ਤਾਂ ਆਪਦੀ ਜਾਨ ਨੂੰ ਖਤਰਾ ਖੜਾ ਕਰ ਲਿਆ ਸਾਰਾ।
ਬਈ ਮੇਰੀ ਗੱਲ ਸੁਣ, ਹੁਣ ਖਤਰਾ ਖੜਾ ਤਾਂ ਹੋਊਗਾ ਹੀ ਇੱਕ ਵਾਰੀ ਤਾਂ। ਦੇਖ ਮੈਂ ਤੈਨੂੰ ਗੱਲ ਦੱਸਦਾ, ਤੈਨੂੰ ਤਾਂ ਇਸ ਗੱਲ ਦਾ ਪਤਾ ਹੀ ਹੈ ਨਾ ਵੀ ਆਹ ਮੁੰਡੇ ਦਾ ਕੀ- ਕੀ ਹੱਕ ਆ ਉਸ ਘਰ ਦੇ ਵਿੱਚ। ਇਹਦਾ ਜਵਾਕ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਜਿਹੜਾ ਇੰਨੀ ਜ਼ਮੀਨ ਦਾ, ਘਰ ਦਾ, ਕੋਠੀ ਦਾ ਮਾਲਕ ਹੈ, ਤੇ ਉਹ ਪਤਾ ਨਹੀਂ ਕਿੱਥੋਂ ਨਿਕਲ ਉਧਲ ਕੇ ਆ ਕੇ ਘਰ ਦੀ ਮਾਲਕਣ ਬਣ ਕੇ ਬੈਠੀ ਹੈ। ਤੁਸੀਂ ਇਹ ਤਾਂ ਸੋਚੋ।
ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ।
ਹਾਂ,
ਚਾਚਾ ਕੋਈ ਨਹੀਂ, ਮੈਂ ਤਾਂ ਉਹ ਸਾਰਾ ਕੁਝ ਜਰ ਲੂੰਗਾ, ਪਰ ਤੂੰ ਐਂ ਦੇਖ, ਤੇਰੇ ਬਿਨਾਂ ਇਸ ਘਰ 'ਚ ਵੀ ਕੌਣ ਆ, ਚਾਚੀ ਦਾ ਕੌਣ ਆ?
ਤੇ ਹੁਣ
ਸਾਨੂੰ ਪਤਾ ਚਾਚੀ ਕਿਵੇਂ ਰੋਂਦੀ ਸੀ, ਅਸੀਂ ਕਿਵੇਂ ਸੰਭਾਲੀ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਦਾ, ਤੇਰੀ ਗੱਲ ਮੈਂ ਸਾਰੀ ਸਮਝ ਗਿਆ। ਤੇਰਾ ਪਿਓ ਨਾ ਮੇਰਾ ਇੰਨਾ ਪੱਕਾ ਯਾਰ ਸੀ, ਹਰ ਗੱਲ ਮੈਨੂੰ ਦੱਸਦਾ ਸੀ, ਠੀਕ ਹੈ ਨਾ? ਮੇਰੇ ਕੋਲੇ ਸਾਰੀ ਗੱਲ ਦੱਸੀ, ਐਂ ਕਰਕੇ ਕਹਿੰਦਾ ਵੀ ਭਾਈ ਕਾ- ਕੰਮ ਨਹੀਂ ਹੁੰਦਾਗਾ ਮਨਦੀਪ ਤੇ, ਭਾਈ ਮੈਂ ਤਾਂ ਕੰਮ ਵਾਲੀ ਲਾ ਰਿਹਾ। ਮੈਂ ਕਿਹਾ ਚੱਲ ਭਾਈ ਵਧੀਆ ਗੱਲ ਹੈ, ਚੰਗੀ ਗੱਲ ਹੈ ਸਮਾਂ ਦੀ ਹੈ ਵੀ ਚੱਲ ਕੰਮ ਵਾਲੀ ਉਹ ਹੋ ਜੂ। ਬਾਈ ਉਹਨੇ ਦੇ ਤਵੀਤ ਤੇ ਤਵੀਤ ਪਿਆ ਪਿਆ, ਪਤਾ ਨਹੀਂ ਕੀ ਸਿਰ ਖੇ ਪਾਈ ਉਸ ਬੰਦੇ ਦੇ ਤੇ, ਕਹਾਣੀ ਸਾਰੀ ਉਲਟ ਪੁਲਟ ਕਰਕੇ ਰੱਖਤੀ। ਉਹ ਤਾਂ ਮੈਨੂੰ ਸਾਰੀ ਗੱਲ ਦੱਸ ਦਿੰਦਾ ਸੀ। ਜੇ ਆਹ ਤੁਹਾਨੂੰ ਮੈਂ ਗੱਲ ਦੱਸਦਾ, ਅੱਜ ਤਾਂ ਇਹ ਗੱਲ ਕਿਸੇ ਨੂੰ ਪਤਾ ਨਹੀਂ ਨਾ, ਮੈਂ ਹੁਣ ਤੁਹਾਨੂੰ ਦੱਸਦਾ।
ਹਮ,
ਜੇ ਉਹ ਜਿਹੜੀ ਕਾਗਜ਼ ਕਿਸੇ ਕੋਲ ਚਲੇ ਗਏ, ਉਹਦੇ ਵਿੱਚ ਹੈਗੀ ਹੈ ਵਸੀਅਤ,
ਅੱਛਾ।
ਤੇ ਜਿਹੜੀ ਉਹ ਵਸੀਅਤ ਆ ਨਾ, ਤੇ ਵਸੀਅਤ ਪੁਆੜੇ ਪਾਊਗੀ ਪੂਰੇ, ਕਿਉਂਕਿ ਵਸੀਅਤ ਦੇ ਵਿੱਚ ਜਿਹਦਾ ਜਿਹਦਾ ਨਾਂ ਲਿਖਿਆ ਹੋਇਆ ਨਾ, ਜਦੋਂ ਉਹ ਸਾਹਮਣੇ ਆਊਗਾ ਫੇਰ ਪਤਾ ਲੱਗੂ ਤੁਹਾਨੂੰ।
ਤੂੰ ਵੀ ਕਮਲਾ ਰਿਹਾ, ਤੂੰ ਇੱਕ ਦੋ ਕਾਪੀਆਂ ਤਾਂ ਕਰਾ ਕੇ ਰੱਖ ਲੈਣੀਆਂ ਸੀ ਉਹਦੀਆਂ।
ਕਾਪੀਆਂ ਤਾਂ ਹੈਗੀਆਂ, ਕਾਪੀਆਂ ਤਾਂ ਪਈਆਂ ਘਰੇ ਵੀਹ ਪਈਆਂ ਨੇ, ਪਰ ਗੱਲ ਤਾਂ ਅਸਲੀ ਦੀ ਹੈ ਨਾ, ਆਪਣੇ ਕੋਲ ਤਾਂ ਨਕਲ ਹੈ। ਜੇ ਜਿਹੜਾ ਲਫਾਫਾ ਹੀ ਜੇ ਉਹਨਾਂ ਦੇ ਹੱਥ 'ਚ ਲੱਗ ਗਿਆ, ਉਹਨਾਂ ਨੇ ਪਾੜ ਕੇ ਸੁੱਟ ਦੇਣੀ ਹੈ ਮੁੜ ਕੇ ਕੀ।
ਸਹੀ ਗੱਲ ਹੈ ਭਾਈ ਹੈ।
ਤੇ ਫਿਰ ਅਸਲ ਤੋਂ ਹੀ ਉਹ ਬਣਦੀਆਂ ਨੇ ਕਾਪੀਆਂ, ਆਪਾਂ ਕਾਪੀ ਨਹੀਂ ਦਿਖਾ ਸਕਦੇ।
ਆਪਾਂ ਕਾਪੀ ਕਿਵੇਂ ਦਿਖਾਵਾਂਗੇ? ਅਗਲੇ ਕਹਿਣਗੇ ਅਸਲ ਲੈ ਕੇ ਆਓ। ਜੇ ਉਹ ਕਹਿਣਗੇ, ਅਸੀਂ ਆਖਾਂਗੇ ਨਾ, ਇਹ ਵਸੀਅਤ ਤੁਹਾਡੇ ਕੋਲੇ ਹੋਊਗੀ ਇੱਥੇ ਰਜਿਸਟਰਡ, ਤੁਸੀਂ ਕੱਢ ਦਿਓ। ਅਗਲੇ ਕਹਿਣਗੇ ਤੁਹਾਡੇ ਕੋਲ ਟਾਈਪ ਕੀਤਾ ਹੋਇਆ ਕਾਗਜ਼ ਜਿਹੜਾ ਸਾਈਨ ਵਾਲੀ ਆ, ਉਹ ਦਿਖਾਓ।
ਤੂੰ ਮੇਰੀ ਗੱਲ ਸੁਣ, ਤੂੰ ਕਹਿਣਾ ਨਾ ਹੁਣ ਮੈਂ ਥਾਣੇ ਜਾਊਂਗਾ, ਤੂੰ ਨਾਲ ਲੈ ਜਾ ਕਾਲੇ ਨੂੰ, ਤੂੰ ਕਾਪੀਆਂ ਲੈ ਜਾ, ਉਹ ਦਿਖਾ ਕੇ ਭਾਈ ਮੇਰੇ ਆਹ ਕਾਗਜ਼ ਚੋਰੀ ਹੋ ਗਏ, ਐਂ ਲਿਖਾ ਕੇ ਆਈ ਤੂੰ ਉੱਥੇ।
ਹਾਂ ਲੈ।
ਗੱਲ ਪਤਾ ਕੀ ਗੱਲ ਹੈ, ਲਿਖਾਉਣ ਨੂੰ ਜਾਣ ਨੂੰ ਮੈਂ ਸਿੱਧਾ ਥਾਣੇ ਵੀ ਜਾ ਸਕਦਾ ਸੀ, ਪਰ ਮੈਂ ਕਿਉਂ ਨਹੀਂ ਗਿਆ?
ਇਸ ਕਰਕੇ ਕਿ ਸਾਰਾ ਕੁਝ ਆਪਣੇ ਦੇ ਉੱਤੇ ਉਹ ਹੋ ਜਾਊਗਾ ਹੈ। ਨਾਲੇ ਤਾਂ ਧੀ ਦੇ ਸਹੁਰੇ ਆ, ਇਹਦਾ ਉੱਥੇ ਜਾਣਾ ਦੁੱਬਰ ਹੋ ਜਾਊਗਾ, ਸਾਰੇ ਪਾਸੇ ਫਸ ਗਏ ਆਪਾਂ।
ਮੇਰੀ ਗੱਲ ਸੁਣ ਭਾਈ, ਜੇ ਤਾਂ ਉਹਨਾਂ ਤੋਂ ਬਦਲਾ ਲੈਣਾ ਫਿਰ ਤਾਂ ਦੁਸ਼ਮਣ ਉਹ ਕੀ ਹੋਰ ਵੀ ਖੜੇ ਕਰਨਗੇ ਉਹ ਨਾਲ, ਠੀਕ ਹੈ? ਜੇ ਤੂੰ ਕਹਿਣਾ ਵੀ ਮੈਂ ਤਾਂ ਆਪਦੇ ਪਰਨਾ ਤੇ ਹੀ ਚੱਲਣਾ, ਨਹੀਂ ਫਿਰ ਖਹਿੜਾ ਛੱਡ ਦੇ ਬਸ, ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਣ।
ਮੇਰੇ ਕੋਲੇ ਆ ਗਈ ਇੱਕ ਦਿਨ, ਕਿਵੇਂ ਆ ਕੁੜਮਾ, ਮੈਨੂੰ ਆ ਕੇ ਕਹਿੰਦੀ।
ਬਸ ਫਿਰ ਹੋਰ
ਅੱਛਾ,
ਮੈਨੂੰ ਉਸੇ ਨੇ ਤਾਂ ਕਰਾਇਆ ਸੀ ਤੂੰ ਉਹ ਕ- ਅੱਛਾ, ਉਸੇ ਤਾਂ ਸਾਰਾ ਕੰਮ ਕੀਤਾ, ਇਹ ਪੈਸੇ ਦੇ ਕੇ ਚਾਰ ਲੱਖ ਰੁਪਏ ਦਿੱਤਾ ਅਗਲਿਆਂ ਨੂੰ।
ਕਿਹਦਾ ਕਰਿਆ?
ਮੈਂ ਮੰਨ ਗਈ ਤੁਹਾਡੀ ਗੱਲ, ਪੈਸੇ ਦੇ ਕੇ ਉਹਨੇ ਕੰਮ ਕਰਾਤਾ, ਉਹਦੀ ਇੰਨੀ ਵੀ ਹਿੰਮਤ ਹੋ ਗਈ ਵੀ ਸਾਹਮਣੇ ਆ ਕੇ ਸ਼ੇਰਨੀ ਵਾਂਗੂ ਖੜ ਗਈ, ਦੇਖ ਲੈ।
ਮੈਨੂੰ
ਓਹੋ
ਹੈ ਕਹੀ
ਮੇਰੇ ਕੋਲੇ ਆ।
ਚਾਚੀ, ਤੂੰ ਵੀ ਜਵਾਕਾਂ ਵਾਲੀਆਂ ਗੱਲਾਂ ਕਰਦੀ ਆ ਹੈ।
ਜੀ ਜਨਾਨੀ ਆ ਉਹ।
ਉਹਨੇ ਪੈਸੇ ਦੇ ਕੇ ਕੰਮ ਕਰਾਇਆ, ਠੀਕ ਆ, ਆਪਣੇ ਕੋਲੇ ਕੋਈ ਸਬੂਤ ਨਹੀਂ ਹੈਗਾ। ਕੋਈ ਸਬੂਤ ਉਹ ਬੰਦਿਆਂ ਨੂੰ ਆਪਾਂ ਜਾਣਦੇ ਨਹੀਂ, ਜੇ ਆਪਾਂ ਪੁਲਿਸ 'ਚ ਵੀ ਜਾਂਦੇ ਆ, ਅਣਪਛਾਤਿਆਂ ਨੂੰ ਕਿੱਥੋਂ ਪੁਲਿਸ ਭਾਲੂ?
ਉਹ ਤਾਂ ਬੰਦੇ ਮੈਂ ਕਹਿੰਦਾ ਉਹ ਤਾਂ ਇਹੋ ਜਿਹੇ ਅਮ, ਅ, ਕੀ ਕਹਾਂ ਮੈਂ ਤੁਹਾਨੂੰ, ਇਹੋ ਜਿਹੇ ਬੇਕਾਰ ਬੰਦੇ, ਉਹਨਾਂ ਦਾ ਪਤਾ ਹੀ ਕੁਛ ਨਹੀਂ। ਉਹ ਤਾਂ ਮੂਰਖ ਲੋਕ ਨੇ। ਉਹ ਤਾਂ ਪੈਸੇ ਦੀ ਖਾਤਰ ਮੁੰਡਾ ਜਿਹੜਾ ਮੈਂ ਕਿਡਨੈਪ ਕਰੀ ਬੈਠਾ ਕਿ ਮੇਰੀ ਮਾਂ ਬਾਈ ਬਿਮਾਰ ਹੈਗੀ, ਮੈਂ ਤਾਂ ਕਿਡਨੈਪ ਕੀਤਾ। ਲੈ ਕੀ ਤੁਸੀਂ ਕਰ ਲਓਗੇ ਉਹਨਾਂ ਦਾ? ਇੱਕ ਮੁੰਡਾ ਨਸ਼ੇੜੀ ਆ ਉਹਨਾਂ ਦੇ ਵਿੱਚੋਂ, ਨਸ਼ੇ ਕਰਦੇ ਆ ਤੇ ਬਸ ਪੈਸਾ ਲੈ ਕੇ ਖਾ ਲੈ ਪੀ ਲਓ, ਜੋ ਮਰਜ਼ੀ ਕਰਾ ਲਓ ਉਹਨਾਂ ਤੋਂ ਤਾਂ।
ਫਿਰ ਹੁਣ ਫਿਰ ਚਾਚਾ ਕੀ ਕਰਨਾ ਪਊ ਆਪਾਂ ਨੂੰ, ਕੀ ਕਰੀਏ ਤੂੰ ਮੈਨੂੰ ਦੱਸ।
ਸਹੀ ਗੱਲ ਹੈ।
ਹੁਣ ਮੈਂ ਮੈਂ ਤੈਨੂੰ ਇਹ ਗੱਲ ਕਰਦਾ ਵੀ ਆਪਾਂ ਕੋਸ਼ਿਸ਼ ਕਰੀਏ, ਆਪਾਂ ਲੱਭਣੇ ਆ ਸਬੂਤ। ਦੇਖ ਮੈਂ ਤੈਨੂੰ ਇੱਕ ਗੱਲ ਦੱਸਦਾ, ਜਦੋਂ ਮੈਂ ਇੱਥੋਂ ਘਰੋਂ ਨਿਕਲਿਆ ਸੀ ਉਦੋਂ ਮੇਰੇ ਹੱਥ 'ਚ ਲਿਫਾਫਾ ਸੀ ਚਿੱਟੇ ਰੰਗ ਦਾ, ਠੀਕ ਹੈ?
ਹੂੰ
ਉਹਦੇ ਵਿੱਚ ਸਾਰੀਆਂ ਫਾਈਲਾਂ ਦੇ ਵਿੱਚ ਪਾ ਕੇ ਸਾਰੇ ਸਬੂਤ ਉਹਦੇ ਵਿੱਚ ਰੱਖੇ ਹੋਏ ਸੀ, ਫੋਟੋਆਂ ਫਾਟੋਆਂ ਹੋਰ ਸਾਰੀਆਂ ਚੀਜ਼ਾਂ ਦੇ ਇੱਕ ਦੋ ਜਿਹੜੇ ਹੋਰ ਸਬੂਤ ਬਣਦੇ ਆ ਉਹ ਨਾਲ ਵਸੀਅਤ ਪਈ ਸੀ, ਠੀਕ ਹੈ?
ਹੂੰ
ਉਹ ਉਹਦੇ ਵਿੱਚ ਸੀ। ਉਹ ਲਿਫਾਫਾ ਮੇਰੇ ਕੋਲੇ ਜਦੋਂ ਜਾਂਦੇ ਨੇ ਉਦੋਂ ਮੇਰੇ ਹੱਥ ਵਿੱਚ ਸੀ। ਅੱਛਾ, ਉਹ ਲਿਫਾਫਾ ਮੈਨੂੰ ਨਹੀਂ ਪਤਾ ਨਾ ਜਾਣੇ ਕਿਤੇ ਡਿੱਗ ਪਿਆ ਕਿ ਕਿੱਥੇ ਗਿਆ ਕਿੱਥੇ ਨਹੀਂ, ਮੈਨੂੰ ਨਹੀਂ ਪਤਾ। ਉੱਥੇ ਜਾ ਕੇ ਵੀ ਇਸ ਲਿਫਾਫੇ ਦਾ ਰੌਲਾ ਪਿਆ। ਉਹ ਕਹਿੰਦੇ ਵੀ ਐਂ ਕਰਕੇ, ਕਿਉਂਕਿ ਮੈਨੂੰ ਇੰਨਾ ਟਾਈਮ ਉਹਨਾਂ ਨੇ ਇਹੀ ਇਸੇ ਕਰਕੇ ਬੰਨ ਕੇ ਰੱਖਿਆ, ਮੈਨੂੰ ਐਂ ਪੁੱਛਦੇ ਸੀ, ਕਹਿੰਦੇ ਵੀ ਤੂੰ ਲਿਫਾਫਾ ਦੱਸ ਕਿੱਥੇ ਹੈ। ਇਹਦਾ ਮਤਲਬ ਉਹਨਾਂ ਕੋਲੇ ਹਜੇ ਤੱਕ ਲਿਫਾਫਾ ਹੈ, ਹੱਥ ਲੱਗਿਆ ਨੀ।
ਬਾ ਫਿਰ ਉਹਨਾਂ ਦੇ ਹੱਥ ਲੱਗਿਆ ਨਹੀਂ। ਹੋਰ ਵੀ ਗੱਲ ਆ ਚਾਚਾ, ਜੇ ਉਹਨਾਂ ਦੇ ਹੱਥ ਲੱਗ ਜਾਂਦਾ ਫਿਰ ਉਹ ਤੈਨੂੰ ਮਾਰ ਕੇ ਵੀ ਖਪਾ ਦਿੰਦੇ।
ਹਾਂ, ਬਸ ਗੱਲ ਤਾਂ ਹੀ ਹੈ ਨਾ ਜੇ ਲਿਫਾ- ਲ- ਹੂੰ
ਫਿਰ ਫਿਰ ਮੇਰੀ ਗੱਲ ਸੁਣ ਭਾਈ, ਤੂੰ ਕਹਿੰਦਾ ਲਿਫਾਫਾ ਨਹੀਂ ਹੱਥ ਲੱਗਿਆ, ਤੇ ਜੇ ਜਿੱਥੇ ਤੈਨੂੰ ਲੈ ਕੇ ਗਏ ਆ ਤੈਨੂੰ ਥਾਂ ਦੀ ਤਾਂ ਸਿਆਣ ਹੈ, ਤੁਸੀਂ ਫਿਰ ਉਹਨਾਂ ਦਾ ਪਿੱਛਾ ਕਰੋ।
ਮੈਨੂੰ ਸਾਰੇ ਥਾਂ ਦੀ ਸਿਆਣ।
ਉਹ ਜਦੋਂ ਉੱਥੇ ਹੀ ਰਹਿੰਦੇ ਆ, ਤੂੰ ਕਹਿੰਦਾ ਡੰਗਰ ਪਸ਼ੂ ਲਿਆ ਕੇ ਵੇਚਦੇ ਆ, ਚੋਰੀਆਂ ਕਰਦੇ ਆ।
ਪਸ਼ੂ ਲਿਆ ਲਿਆ ਕੇ ਲੋਕਾਂ ਦੀਆਂ ਗਾਵਾਂ ਮੈਸਾਂ ਖੋਲ ਕੇ ਲਿਆ ਕੇ ਬੰਨ ਲੈਂਦੇ ਆ।
ਨੌਰਾ ਗਾ ਭਾਈ, ਉਹ ਕਹਿੰਦੇ ਨੌਰਾ ਉੱਥੇ ਹੈਗਾ,
ਹਾਂ, ਉੱਥੇ ਨੌਰਾ, ਉੱਥੇ ਬ- ਆ, ਟਰੈਕਟਰ ਟਰਾਲੀਆਂ ਆਉਂਦੇ ਨੇ ਤੇ ਨ- ਚਾਰ ਚਾਰ ਪੰਜ ਪੰਜ ਪਸ਼ੂ ਲੈ ਜਾਂਦੇ ਨੇ ਉੱਥੋਂ।
ਸੋਨੂੰ ਉਹਨਾਂ ਦਾ ਪਿੱਛਾ ਕਰਨਾ ਪਊ, ਫਿਰ ਕੋਈ ਗੱਲ ਸਿਰੇ ਲੱਗੂ।
ਫਿਰ ਚਾਚਾ ਐਂ ਕਰ, ਚੱਲ ਆਪਾਂ ਚੱਲਦੇ ਆਂ, ਤੂੰ ਮੈਨੂੰ ਦਿਖਾ ਕੇ ਲਿਆ ਸਾਰੀ ਲੋਕੇਸ਼ਨ, ਠੀਕ ਆ? ਤੇ ਫਿਰ ਮੈਂ ਮੁੰਡੇ ਛੱਡਦਾ, ਫਿਰ ਆਪਾਂ ਪਤਾ ਕਰ ਲਾਂਗੇ, ਕੋਈ ਨਹੀਂ, ਨਿਗਾਹ ਰੱਖ ਕੇ ਉਹਨਾਂ ਤੇ।
ਕਾਲੇ, ਮੇਰੀ ਗੱਲ ਸੁਣੋ, ਹੁਣ ਤੁਹਾਨੇ ਪੱਕਾ ਮਨ ਬਣਾ ਲਿਆ ਨਾ ਵੀ ਉਹ ਤੁਸੀਂ ਸਾਰਾ ਕੁਝ ਲੈਣਾ ਵੀ ਹੈ। ਮੇਰੀ ਇੱਕ ਗੱਲ ਨਾ ਦਿਮਾਗ ਨਾਲ ਸੁਣਿਓ, ਬੰਦੇ ਉਹ ਉਹਦੇ ਹੀ ਹੋਣਗੇ ਜਿਹੜੇ ਗੱਡੀ ਵਾਲੇ ਹੋਣਗੇ ਜਾਂ ਜਿਨ੍ਹਾਂ ਨੇ ਤੁਹਾਨੂੰ ਬਿਠਾਇਆ ਵਿੱਚ, ਸਮਝਦੇ ਹੋ ਨਾ?
ਹੂੰ ਹੂੰ
ਤੇ ਹੁਣ
ਇੱਕ ਮਿੰਟ, ਗੱਡੀ ਵਾਲੇ ਕਾਲੇ, ਹਾਂ, ਮੈਨੂੰ ਗੱਡੀ 'ਚ ਹੀ ਲੈ ਕੇ ਗਏ ਸੀ, ਇੰਨਾ ਕੁ ਤਾਂ ਮੈਨੂੰ ਸੁਰਤ ਹੈਗੀ ਆ।
ਤੇ ਤੁਸੀਂ ਦੱਸ ਕੇ ਤਾਂ ਹਟਿਓ, ਪਹਿਲਾਂ ਮੇਰੀ ਗੱਲ ਸੁਣੋ ਹੁਣ ਧਿਆਨ ਨਾਲ ਕਾਲੇ।
ਗੱਡੀ, ਮੇਰੀ ਸੁਣ ਗੱਲ, ਮੈਨੂੰ ਮੈਨੂੰ ਇੰਨਾ ਦੱਸ ਕੇ ਕੀ ਹਟਿਆ, ਗੱਡੀ ਤੇ ਆਏ ਸੀ, ਚਿੱਟੀ ਗੱਡੀ ਸੀ ਕਾਲੇ।
ਫਿਰ ਮੈਂ ਤੈਨੂੰ ਕਹੀ ਦਾ ਜਾਨਾ।
ਤੇ ਕੀ ਪਤਾ ਕਾਲਜ ਗੱਡੀ 'ਚ ਹੀ ਪਏ ਹੋਣ।
ਗੱਲ ਤਾਂ ਸੁਣ ਲਓ ਮੇਰੀ, ਗੱਲ ਤਾਂ ਸੁਣ ਲਓ ਗਾਹਾਂ।
ਹਾਂ,
ਹਾਂ
ਮੇਰੀ ਭੈਣ ਗੱਲ ਸੁਣ, ਜੇ ਕਿਸੇ ਢੰਗ ਨਾਲ ਹੋ ਸਕਦਾ ਇਹਦੀ ਸੱਸ ਨੂੰ ਚੁਕਵਾ ਲਓ, ਮਨਿੰਦਰ ਦੀ ਨੂੰ। ਤੁਸੀਂ ਨੀ ਦੋ ਬੰਦਿਆਂ ਨੂੰ ਕ- ਆਪਦੇ ਕਹਿਣੇ ਚਲਾ ਕੇ ਕੰਮ ਕਰ ਸਕਦੇ। ਸੱਸ ਉਹਦੀ ਆਪ ਹੀ ਦੱਸੂ ਵੀ ਕਿਹਨੇ ਤੁਹਾਨੂੰ ਚੱਕਿਆ ਸੀ ਕਿਹਨੇ ਨਹੀਂ, ਜੇ ਉਹਦਾ ਵਿੱਚ ਹੱਥ ਆ। ਦੇਖ ਮੇਰੀ ਗੱਲ ਸੁਣ ਕਾਲੇ, ਕੰਮ ਤਾਂ ਤੁਹਾਨੂੰ ਕਰਨਾ ਪੈਣਾ ਇਹ।
ਹਾਂ,
ਗੱਲ ਤਾਂ ਸਹੀ ਹੈ ਚਾਚੀ ਦੀ।
ਸਹੀ ਗੱਲ ਹੈ।
ਜਦੋਂ ਅਗਲਾ ਆਪਣੇ ਨਾਲ ਜਦੋਂ ਅਗਲਾ ਆਪਣੇ ਨਾਲ ਚੂਹੇ ਬਿੱਲੀ ਵਾਲਾ ਖੇਡ ਖੇਡੀ ਜਾਂਦਾ ਤੇ ਫਿਰ ਆਪਾਂ ਕਿਉਂ ਨਹੀਂ ਖੇਡ ਸਕਦੇ?
ਤੁਸੀਂ ਸੱਸ ਨੂੰ ਚੁਕਵਾਓ ਉਹਦੀ ਨੂੰ। ਤੁਸੀਂ ਕਿਉਂ ਨਹੀਂ ਖੇਡ ਸਕਦੇ?
ਆਪਾਂ ਆਪ ਮੂਹਰੇ ਨਾ ਆਉਣੇ ਆ, ਆਪਣੀ ਕਿਹੜਾ ਜਾਣ ਪਛਾਣ ਨਹੀਂ ਜਾਂ ਆਪਣੇ ਕੋਲੇ ਕਿਹੜਾ ਪੈਸਾ ਨਹੀਂ, ਆਪਾਂ ਲਾ ਦਿਓ।
ਕਾਲੇ ਦੀ ਬਥੇਰੀ ਜਾਣ ਪਛਾਣ, ਮੇਰੀ ਗੱਲ ਸੁਣ ਲਓ, ਬਥੇਰੇ ਬੰਦੇ ਨੇ ਇਹਦੇ ਥੱਲੇ। ਕੋਈ ਇਹੋ ਜਿਹੇ ਬੰਦੇ ਤਿਆਰ ਕਰੂ ਵੀ ਜਿਹੜੇ ਉਹਦੀ ਸੱਸ ਨੂੰ ਨਾ ਗੈਪ ਕਰ ਲੈਣ, ਜਿਵੇਂ ਤੁਹਾਡੇ ਨਾਲ ਉਹਨੇ ਕੀਤੀ ਹੈ ਨਾ, ਤੇ ਉਸੇ ਹਿਸਾਬ ਨਾਲ ਉਹ ਤੋਂ ਪੁੱਛਣ ਵੀ ਕੌਣ ਭੇਜੇ ਤੇ ਗੱਡੀ ਵਾਲੇ ਕੌਣ ਨਹੀਂ।
ਪਰ ਇਹ ਸਾਰਾ ਕੰਮ ਕਰੂ ਕੌਣ?
ਗੱਡੀ 'ਚ ਹੀ ਹੋਊ ਸਾਰਾ ਕੁਝ, ਮੈਂ ਤੁਹਾਨੂੰ ਦੱਸਦੀ ਗੱਲ।
ਮੇਨ ਗੱਲ ਤਾਂ ਇਹ ਹੈ ਨਾ ਵੀ ਜੇ ਆਪਾਂ ਭਾਲ ਕੇ ਕਿਡਨੈਪ ਕਰਾਉਣਾ, ਇਹ ਕੰਮ ਆਪਣੇ ਤੇ ਕਰੂ ਕੌਣ?
ਚਾਚਾ ਤੂੰ ਮੇਰੇ ਨਾਲ ਚੱਲ ਆ ਜਾ, ਬਸ ਆ ਜਾ ਫਿਰ।
ਹੂੰ
ਹੁਣ ਤੂੰ ਦੇਖੀ ਵੀ ਬਣਦਾ ਕੀ ਆ। ਆ ਜਾ।
ਚੱਲ ਭਾਈ ਆਪਦਾ ਧਿਆਨ ਰੱਖਿਓ ਮਾੜਾ ਜਿਹਾ, ਠੀਕ ਹੈ ਨਾ?
ਕੋਈ ਨਹੀਂ, ਹੁਣ ਤਾਂ ਚਾਚੀ ਮੈਂ ਹੈਗਾ ਨਾਲ ਚਾਚੇ ਦੇ, ਠੀਕ ਆ? ਉਹਦੇ ਤਾਂ ਇਹ ਇਕੱਲਾ ਰਹਿ ਗਿਆ, ਤਾਂ ਹੀ ਇਹਨੂੰ ਤਕਾ ਲਿਆ ਉਹਨਾਂ ਨੇ।
ਮੈਂ ਹੋਰ ਵੀ ਕਹਿੰਦੀ ਸੀ, ਜੇ ਤੇਰੇ ਚਾਚੇ ਨੂੰ ਤੂੰ ਮੂਹਰੇ ਨਾ ਕਰੇ, ਤੂੰ ਆਪ ਤੋਂ ਗੱਲ ਕਰੇ ਕਾਲੇ।
ਤੂੰ ਡਰਨਾ ਚਾਚੀ, ਮੈਨੂੰ ਇਹ ਸਾਨੂੰ ਦੋਨਾਂ ਨੂੰ ਕੇਰਾਂ ਘਰੇ ਜਾਣ ਦੇ, ਠੀਕ ਆ?
ਇੱਕ ਮਿੰਟ, ਮੇਰੀ ਗੱਲ ਸੁਣ, ਇੱਕ ਗੱਲ ਹੋਰ ਹੋ ਸਕਦੀ ਹੈ।
ਕਿਵੇਂ
ਇੱਥੇ ਬੈਠ, ਤੈਨੂੰ ਮੈਂ ਗੱਲ ਦੱਸਦਾ। ਮਾਨਸਾ ਵਾਲੀ ਬਿੱਲੀ ਨਹੀਂ ਹੈ ਜਿਹੜੀ,
ਹਾਂ,
ਜੇ ਆਪਾਂ ਉਹਨੂੰ ਇਹ ਗੱਲ ਦਾ ਉਹਨੂੰ ਪੈਸੇ ਦੇ ਕੇ ਸਪਾਰੀ ਦਈਏ ਵੀ ਆਹ ਕੰਮ ਤੂੰ ਕਰ, ਫੇਰ ਕਿਵੇਂ ਹੋ ਸਕਦਾ?
ਜਨਾਨੀ ਜਨਾਨੀ ਹੀ ਹੁੰਦੀ ਹੈ।
ਓਹੋ, ਜਨਾਨੀ ਜਨਾਨੀ ਵਰਗੀ ਨਹੀਂ ਹੈਗੀ ਨਾ, ਉਹ ਵੱਡੇ ਵੱਡੇ ਕੰਮ ਕਰਦੀ ਹੈ, ਤੈਨੂੰ ਨਹੀਂ ਪਤਾ ਉਹਦਾ ਕਿੱਡਾ ਰੁਤਬਾ ਹੈ।
ਚਾਚਾ? ਉਹ ਆਪ ਕਰੇ ਭਾਵੇਂ ਕਿਸੇ ਤੋਂ ਕਰਾਵੇ, ਆਪਾਂ ਮਿਲ ਲਾਂਗੇ, ਮਿਲਣ ਚ ਕੀ ਹਰਜ ਆ?
ਹੈਂ?
ਮਿਲ ਲਾਂਗੇ ਆਪਾਂ ਉਹਨੂੰ, ਪੁੱਛ ਲਾਂਗੇ।
ਫਿਰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦੀ ਆ, ਉਹਨੂੰ ਬੁਲਾਓ, ਉਹਦੀ ਸੱਸ ਨਾਲ ਗੱਲ ਕਰੂ ਮਨਿੰਦਰ ਦੀ ਨਾਲ, ਤੇ ਮੈਂ ਵੀ ਕੱਪੜਾ, ਮੇਰੀ ਗੱਲ ਸੁਣ, ਅਸੀਂ ਦੋਏ ਜਾਣੀਆਂ ਹੋ ਜਾਈਆਂ, ਮੈਂ ਕੱਪੜਾ ਬੰਨ ਲੂੰਗੀ ਮੂੰਹ ਤੇ ਆਪਦੇ, ਉਹਨੂੰ ਤਾਂ ਧੁੱਸ ਕੇ ਨਾ ਆਪਾਂ ਦੇਵਾਂਗੇ।
ਹੂੰ। ਨਾਲੇ ਤਾਂ ਨਾਲ ਹਾਂ, ਫਿਰ ਇਹ ਕੰਮ ਤੁਸੀਂ ਦੋਨੇ ਜਣੀਆਂ, ਇਹ ਕੰਮ ਤੁਸੀਂ ਕਰਨਾ, ਅਸੀਂ ਭਾਲਦੇ ਹਾਂ ਸਬੂਤ, ਤੇ ਨਾਲ ਫਿਰ ਜਿਹੜਾ ਹੈਗਾ ਉਸ ਤੋਂ ਬਾਅਦ ਅਸੀਂ ਥਾਣੇ ਹੁਣ ਜਾਣ ਦੀ ਮੇਰੇ ਖਿਆਲ ਚ ਹਜੇ ਆਪਾਂ ਥਾਣੇ ਨਾ ਚੱਲੀਏ।
ਸਹੀ ਗੱਲ ਹੈ। ਫਿਰ ਨਾ ਜਾਓ।
ਕੇਰਾ ਮੈਂ ਥਾਣੇ ਨਹੀਂ ਜਾਂਦਾ, ਇਹਨੂੰ ਕੇਰਾ ਮੈਂ ਨਾ, ਮੇਰੇ ਗੱਲ ਸੁਣ, ਮੈਂ- ਮੈਨੂੰ ਨਾ ਕੋਈ ਕੱਪੜਾ ਦੇ, ਮੈਂ ਨਾ ਮੂੰਹ ਬੰਨ ਕੇ ਜਾਊਂਗਾ, ਇਹਨੂੰ ਘਰ ਦਿਖਾਊਂਗਾ, ਮੈਂ ਪਿੱਛੇ ਖੜ ਜਾਊਂਗਾ, ਤੂੰ ਜਾ ਆ,
ਬਸ ਤੂੰ ਮੇਰੇ ਨਾਲ ਚੱਲ, ਕੋਈ ਨਹੀਂ।
ਠੀਕ ਹੈ।
ਠੀਕ ਹੈ ਨਾ?
ਨਾਲੇ ਮੈਂ ਵਾਰ-ਵਾਰ ਚੱਕਦਾ ਕਰੋ,
ਮੇਰੀ ਗੱਲ
ਹੂੰ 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 ਆਪਾਂ ਨਾ
ਠੀਕ ਆ? ਜੇ ਕੋਈ ਤਿੰਨ ਪੰਜ ਕਰਨ ਲੱਗਿਆ ਮਾਰੂੰ ਬੱਖੀ ਚ ਉਹਦੀ ਮੈਂ।
ਤੂੰ ਵੀ ਮੁੰਡਿਆ ਮੂੰਹ ਸਿਰ ਬੇ ਮੁੰਡਿਆ ਕਾਲੇ, ਤੂੰ ਵੀ ਮੂੰਹ ਸਿਰ ਬਲੇਟ ਲਈ, ਤੇਰੀ ਵੀ ਸਿਆਣ ਨਾ ਆਵੇ, ਠੀਕ ਹੈ
ਆ ਚਾਚੀ, ਫੋਨ ਆਈ ਜਾਂਦਾ ਸੀ ਮਨਿੰਦਰ ਦਾ, ਤੂੰ ਇਹਦੇ ਨਾਲ ਕਰ ਲਈ ਗੱਲ। ਉਹ ਕੋਈ ਨਹੀਂ,
ਹਾਂ
ਨਾ?
ਮੇਰਾ ਕੀ ਕਰ ਦੇਣਗੇ।
ਨਾਲੇ ਆਏ ਆ ਹੁਣ ਇਹ ਤਾਂ ਹੁਣ ਉੱਥੋਂ ਆਪਦੀ ਜਾਨ ਬਚਾ ਕੇ ਆਇਆ, ਹੋ ਸਕਦਾ ਮਗਰ ਲੱਗੇ ਹੋਣ ਇਹਦੇ ਫਿਰਦੇ ਹੀ ਹੋਣ।
ਉੱਥੇ ਨੇੜੇ ਜਾ ਕੇ
ਆ ਜਾ ਚਾਚਾ, ਜਾ ਤੂੰ ਉੱਠ, ਕੋਈ ਨਹੀਂ, ਹੁਣ ਘਰੇ ਬਹਿ ਕੇ ਨਹੀਂ ਸਰਦਾ।
ਇਹ ਗੱਲ ਨਾ ਹੁਣ ਆਪਾਂ ਮਨਿੰਦਰ ਤੱਕ ਵੀ ਨਹੀਂ ਹਜੇ ਕਰਦੇ ਹੈਗੇ, ਮੈਂ ਤੁਹਾਨੂੰ ਦੱਸਦੀ ਹਾਂ।
ਨਾ ਨਾ ਕਿਸੇ ਕੋਲੇ ਨਾ ਕਰੀ।
ਮੈਂ ਮੇਰੀ ਗੱਲ ਸੁਣੋ, ਕਿਉਂਕਿ ਪਤਾ ਨਹੀਂ ਹੁੰਦਾ ਕਈ ਵਾਰੀ ਮਨਿੰਦਰ ਆਪਦੀ ਉਸ ਚੱਕ ਕੇ ਕਹਿ ਦੇ ਵੀ ਤੈਨੂੰ ਤਾਂ ਹੁਣ ਅਸੀਂ ਦੇਖਾਂਗੇ, ਉਹ ਹੁਸ਼ਿਆਰ ਹੋ ਜੇ ਗਾਹਾਂ ਤੋਂ।
ਤੁਹਾਨੂੰ ਇੱਕ ਗੱਲ ਕਹਾਂ,
ਸਹੀ ਗੱਲ ਹੈ।
ਹਾਂ
ਮੈਂ ਤਾਂ ਬਸ ਤੈਨੂੰ ਐਂ ਦੱਸਦਾ ਸੀ ਵੀ
ਕੀ?
ਮੈਨੂੰ ਉਹਨਾਂ ਦੇ ਜਾਲ ਚੋਂ ਛੁਡਾਇਆ ਹੀ ਮਨਿੰਦਰ ਨੇ।
ਸੱਚੀ?
ਹਾਂ, ਮਨਿੰਦਰ ਗਈ ਸੀ ਉੱਥੇ।
ਚਾਚਾ, ਮੈਂ ਤੈਨੂੰ ਐ ਕਹਿਣਾ, ਭੈਣ ਨੂੰ ਆਪਾਂ ਇੱਥੇ ਲੈ ਗਏ ਪੰਜ ਚਾਰ ਦਿਨ, ਕਿਤੇ ਉਹਦੀ ਜਾਨ ਨੂੰ ਨਾ ਕੋਈ ਖਤਰਾ ਹੋ ਜੇ ਉੱਥੇ।
ਮੈਂ ਤਾਂ ਬਹੁਤ ਮਿਹਨਤ ਕੀਤੀ ਸੀ, ਮੈਂ ਕਿਹਾ ਮਨਿੰਦਰ ਚੱਲ ਘਰੇ, ਮਨਿੰਦਰ ਉੱਥੇ ਰੁਕ ਗਈ। ਕਹਿੰਦੀ ਜੇ ਮੈਂ ਨਾ ਗਈ, ਕਹਿੰਦੀ ਹੋ ਸਕਦਾ ਕਹਿੰਦੀ ਮੇਰਾ ਪਿੱਛਾ ਕਰਨ ਜਾਂ ਇਹਨਾਂ ਨੂੰ ਕੋਈ ਗੱਲਬਾਤ ਪਤਾ ਲੱਗ ਜੇ, ਮੁੜ ਕੇ ਗੱਲ ਉਲਟ ਬਣ ਚੁੱਕੀ। ਕਹਿੰਦੀ ਕੇਰਾ ਤਾਂ ਮੈਂ ਹੁਣ ਘਰੇ ਜਾਊਂਗੀ, ਉੱਥੇ ਰਹੂੰਗੀ। ਉੱਥੇ ਜਾ ਕੇ
ਉਹ ਜਦੋਂ ਐਡੀ ਗੱਲ ਹੋਈ ਪਈ ਆ, ਫਿਰ ਚਾਚਾ ਇੱਥੇ ਘਰੇ ਬੈਠੇ ਕਿਉਂ ਟਾਈਮ ਖਰਾਬ ਕਰੀ ਜਾਂਦੇ ਆ? ਕਿਸੇ ਨੂੰ ਮਿਲ ਗਏ, ਕਿਸੇ ਦੇ ਮੂੰਹ ਮੱਥੇ ਤਾਂ ਲੱਗ ਗਏ।
ਸਹੀ ਗੱਲ ਹੈ ਭਾਈ, ਬੈਠੇ ਕੁਛ ਨਹੀਂ ਬਣਨਾ।
ਹੈ ਜੇ ਉਹਨਾਂ ਨੇ ਕੁੜੀ ਨੂੰ ਮਾਰ ਕੇ ਖਪਾਤਾ, ਫਿਰ ਦੱਸ ਕੀ ਕਰਾਂਗੇ?
ਐ ਨਹੀਂ ਉਹ ਮੇਰੀ ਧੀ ਤੇ ਹੱਥ ਚੱਕ ਸਕਦੇ।
ਉਹ ਚਾਚੀ, ਉਹ ਬਹੁਤ ਗਿਰੇ ਹੋਏ ਬੰਦੇ ਆ, ਜਦੋਂ ਇੱਥੋਂ ਤੱਕ ਜਾ ਸਕਦੇ ਆ ਉਹ ਕਿੰਨੀਆਂ ਚਾਲਾਂ ਖੇਡ ਲਈਆਂ ਤੂੰ ਪਹਿਲਾਂ।
ਹੁਣ ਫਿਰ ਕੀ ਕਰੀਏ ਆਪਾਂ?
ਤੂੰ ਆ ਜਾ ਚਾਚਾ, ਚੱਲ ਮੇਰੇ ਨਾਲ, ਖੜਾ ਹੋ।
ਮੇਰੀ ਗੱਲ ਸੁਣ ਕਾਲੇ, ਇਹਨੂੰ ਘਰੇ ਰਹਿਣ ਦੇ, ਤੂੰ ਜਾ ਮੇਰਾ ਪੁੱਤ।
ਓਹੋ ਚਾਚੀ, ਇੱਕ ਵਾਰੀ ਮੈਨੂੰ ਦਿਖਾ ਤਾਂ ਦੇਵੇ ਕਿੱਥੇ ਲੈ ਕੇ ਗਏ ਸੀ, ਕੀ ਰਾਹ ਸੀ, ਕੀ ਥਾਂ ਸੀ, ਮੈਨੂੰ ਦਿਖਾ ਤਾਂ ਵੇ। ਬਾਅਦ ਚ ਤਾਂ ਮੈਂ ਸਾਰਾ ਕੁਝ ਆਪੇ ਕਰ ਲੂੰ। ਤੂੰ ਮੇਰੇ ਤੇ ਭਰੋਸਾ ਰੱਖ, ਕੁਝ ਨਹੀਂ ਹੁੰਦਾ ਚਾਚੀ ਨੂੰ।
ਤੂੰ ਭਾਗ ਜਾਣ ਦੇ ਕੇਰਾਂ, ਉਦੋਂ ਬਾਅਦ ਆਪਾਂ
ਚੱਲ ਕੇਰਾ ਜਾਂਦੇ ਹਾਂ।
ਆ ਜਾ ਚਾਚਾ, ਖੜਾ ਹੋ ਤੂੰ,
ਬਾਈ ਦਾ ਟਿਕਾਣਾ ਬਦਲ ਜਾਂਗੇ ਇੱਥੋਂ ਵੀ।
ਹਾਂ।
ਆ ਜਾ।
ਤੂੰ ਫਿਕਰ ਨਾ ਕਰ, ਪਰਮਾਤਮਾ ਤੇ ਭਰੋਸਾ ਕਰ, ਸਭ ਕੁਝ ਠੀਕ ਹੋਊ। ਨਾਲੇ ਸਚਾਈ ਤਾਂ ਜਿੱਤ ਹੁੰਦੀ ਐ, ਇਸੇ ਗੱਲ ਤੇ ਰਹਿ ਬਸ ਤੂੰ।
ਉਹ ਤਾਂ ਹੈ ਭੈਣੇ, ਤਾਂ ਹੀ ਤਾਂ ਦੇਖ ਮੇਰੀ ਧੀ ਦੇ ਰੂਪ 'ਚ ਰੱਬ ਕਿਵੇਂ ਬੌੜ ਕੇ ਆਇਆ ਹੈ, ਕਿਵੇਂ ਮਨਿੰਦਰ ਨੇ ਛਡਾਇਆ।
ਸਹੀ ਗੱਲ ਐ।
ਚੱਲ ਸ਼ੁਕਰ ਹੈ ਰੱਬਾ ਤੇਰਾ, ਮੈਨੂੰ ਰੱਬ ਵਰਗੀ ਧੀ ਦਿੱਤੀ ਹੈ। ਮੇਰਾ ਹਰੇਕ ਦੁੱਖ ਸੁੱਖ ਉਹ ਦੇਖਦੀ ਆ ਵਿਚਾਰੀ, ਆਪ ਵੀ ਇੰਨੀਆਂ ਮੁਸੀਬਤਾਂ ਝੱਲਦੀ ਆ, ਪਰ ਉਹਦੀ ਸੱਸ ਨਾ ਹਰਾਮਜ਼ਾਦੀ, ਮੇਰਾ ਤਾਂ ਇਹੋ ਜਿਹਾ ਜੀ ਕਰਦਾ ਵੀ ਚੱਕ ਕੇ ਨਾ ਚਾਕੂ ਉਹਦੇ ਢਿੱਡ ਵਿੱਚੋਂ ਦੀ ਦਸ ਵਾਰੀ ਕੱਢਦਾ ਮੈਂ।
ਤੈਨੂੰ ਦਸ ਵਾਰੀ ਚਾਕੂ ਕੱਢਣ ਦੀ ਲੋੜ ਹੀ ਨਹੀਂ, ਉਹਦੇ ਨਾਲ ਤਾਂ ਪਰਮਾਤਮਾ ਨਿਬੇੜੂਗਾ ਤੇ ਨਿਬੇੜੂ ਵੀ ਛੇਤੀ। ਤੂੰ ਦੇਖੀ ਜਾਈ, ਹੁਣ ਉਹਦੀ ਵਾਰੀ ਐ, ਉਹਦੇ ਨਾਲ ਬਣਨਗੀਆਂ ਹੁਣ।
ਭੈਣੇ ਇੱਕ ਗੱਲ ਦੱਸ, ਜਿਹੜਾ ਮੈਂ ਕੰਮ ਕਿਹਾ ਉਹ ਠੀਕ ਹੈ ਨਾ?
ਹਾਂ, ਵਧੀਆ।
ਉਹਨੂੰ ਤਾਂ ਅਸੀਂ ਚੱਕਾਂਗੀਆਂ ਫਿਰ।
ਬਸ ਲੋੜ ਹੀ ਨਹੀਂ ਕਿਸੇ ਨੂੰ ਵਿਗਾੜ ਪਾਉਣ ਦੀ, ਜਦੋਂ ਉਹ ਬੰਦੇ ਭੇਜ ਸਕਦੀ ਆ ਤੇ ਆਪਾਂ ਕਿਹੜਾ ਕਿਸੇ ਤੋਂ ਘੱਟ ਆ।
ਹਾਂ, ਉਹੀ ਤਾਂ ਗੱਲ ਆ।
ਬਸ ਹੁਣ ਹੱਥ ਹੀ ਲੰਘ ਗਿਆ, ਬਸ ਕੱਲੀ ਪੂਛ ਰਹਿ ਗਈ, ਬਸ ਉਹ ਛੇਤੀ ਦੇ ਨਿਕਲ ਜੇ, ਸਾਰਾ ਰਸਤਾ ਸਾਫ਼ ਹੋ ਜਾਊ।